ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਕਿਉਂਕਿ ਦਿਨੇ ਬਹੁਤ ਮੈਸੇਜ ਤੇ ਫੋਨ ਆਉਂਦੇ ਭੈਣਾਂ ਦੇ ਵੀ ਬਾਈ ਤੁਹਾਡਾ ਕਿਹੜਾ ਪਿੰਡ ਆ, ਤੁਸੀਂ ਕਿੱਥੋਂ। ਮੇਰਾ ਜਿਹੜਾ ਪਿੰਡ ਆ ਭੈਣੋ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਾਂ। ਕਈ ਵਾਰੀ ਵੀਡੀਓ ਕੋਈ ਇੱਥੇ ਕੋਈ ਨੇੜੇ ਤੇੜੇ ਦਾ ਵੇਖਦਾ, ਕਈ ਵਾਰੀ ਵੀਡੀਓ ਜਿਹੜੀ ਉਹ ਦੂਰ ਚਲੀ ਜਾਂਦੀ ਜਿੱਥੇ ਕਿਸੇ ਨੂੰ ਨਹੀਂ ਪਤਾ ਲੱਗਦਾ, ਹਨਾ। ਤਾਂ ਉਹ ਮੇਰਾ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਹੈਗਾ। ਤਾਂ ਇੱਕ ਵਾਰੀ ਮੈਂ ਤੁਹਾਨੂੰ ਸਾਰਾ ਦਿਖਾਉਂਦਾ ਵੀ ਸਾਡਾ ਕਿਵੇਂ ਕੰਮਕਾਰ ਆ। ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਮਾੜਾ ਮੋਟਾ ਸਾਨੂੰ ਦੱਸੋ ਵੀ ਅਸੀਂ ਕੱਪੜਾ ਰੱਖਣਾ ਚਾਹੁੰਦੇ ਹਾਂ ਕਿਵੇਂ ਦਾ। ਤਾਂ ਇਸ ਤਰ੍ਹਾਂ ਆਪਾਂ ਥੋੜ੍ਹਾ ਸੈਟਅਪ ਬਣਾਉਣਾ ਪਊ ਆਪਾਂ ਨੂੰ। ਕੁੜਤੇ ਪਜਾਮੇ ਰੱਖ ਸਕਦੇ ਆਪਾਂ ਵਧੀਆ ਕੁਆਲਿਟੀ ਦੇ, ਹਨਾ। ਕੋਈ ਵੀ ਕੱਪੜਾ ਨਾ ਆਪਾਂ ਹਲਕਾ ਨਹੀਂ ਰੱਖਣਾ ਗਾ। ਇਸੇ ਤਰ੍ਹਾਂ ਹੀ ਫਿਰ ਪੈਂਟਾਂ ਸ਼ਰਟਾਂ ਆ ਗਈਆਂ, ਇਹ ਵੀ ਆਪਣੇ ਬਾਹਲੇ ਵੱਡੇ ਥਾਨ ਨਹੀਂ ਲੈਣੇ। ਜੇ ਕੋਈ ਭਰਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਬਾਹਲੇ ਵੱਡੇ ਥਾਨ ਨਹੀਂ ਲੈਣੇ। ਫਿਰ ਸ਼ਰਟਾਂ ਦੇ ਵੀ ਕਈ ਵਾਰੀ ਕੀ ਕਰਦਾ ਕੋਈ ਵੀ ਥਾਨ ਚੱਕ ਲੈਣੇ ਆਪਾਂ, ਉਹ ਥਾਨ ਨਹੀਂ ਚੱਕਣੇ। ਪਰ ਉਹ ਇਸ ਤਰ੍ਹਾਂ ਸ਼ਰਟਾਂ ਦੇ ਨਾ ਆਪਾਂ ਨੂੰ ਪੀਸ ਮਿਲ ਜਾਂਦੇ ਆ ਵੀ 2 ਮੀਟਰ ਦਾ ਕਟਾ ਲਓ ਤੁਸੀਂ, ਭਾਵੇਂ ਦੋ ਸ਼ਰਟਾਂ ਦਾ ਪੀਸ ਕਟਾ ਲਓ, ਭਾਵੇਂ ਚਾਰਾਂ ਦਾ ਕਟਾ ਲਓ, ਬਾਹਲਾ ਵੱਡਾ ਥਾਨ ਆਪਾਂ ਨੇ ਨਹੀਂ ਲੈਣਾ। ਫਿਰ ਕੁੜਤੇ ਪਜਾਮੇ ਆ ਗਏ ਜਿਵੇਂ ਗੀਜ਼ਾ ਕਾਟਨ ਦੇ, ਹਨਾ, ਇਹ ਤੁਸੀਂ ਵਧੀਆ ਕੁਆਲਿਟੀ ਦੀ ਲੈਣੇ ਆ, ਜਿਹਦਾ ਕਿ ਰੰਗ ਵਗੈਰਾ ਫੇਟ ਨਹੀਂ ਹੁੰਦਾ, ਹਨਾ। ਗਰੰਟੀ ਵਾਲੇ ਰੰਗ ਲਿਆ ਕਰੋ। ਵੈਸੇ ਹੀ ਨਹੀਂ ਕਿਸੇ ਨੇ ਕੱਪੜਾ ਲੈ ਲੈਣਾ ਵੀ ਸਸਤਾ, ਉਹਦਾ ਰੰਗ ਫਿੱਟ ਜੂਗਾ ਪਹਿਲੇ ਜਾਂ ਦੂਜੀ ਧੋ ਜੀ। ਤਾਂ ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਫਿਰ ਪੱਗਾਂ ਪੂਰੀ ਟੌਪ ਦੀ ਕੁਆਲਿਟੀ ਹੁੰਦੀ ਆ, ਜਿਹੜੀ ਸਭ ਤੋਂ ਸਿਰੇ ਦੀ ਪੱਗ ਆ ਨਾ ਗਰੰਟੀ ਵਾਲੀ, ਉਹ ਹੀ ਲਿਆ ਕਰੋ। ਹਲਕੀ ਕੁਆਲਿਟੀ ਕਿਸੇ ਨੇ ਵੀ ਨਹੀਂ ਲੈਣੀ, ਕਿਉਂਕਿ ਇਹ ਜਿਹੜੀ ਪੱਗ ਆ, ਆਪਾਂ ਪੱਗ ਤਾਂ ਵੇਚ ਹੀ ਸਕਦੇ ਆ ਬੰਨ੍ਹਣ ਵਾਸਤੇ, ਹਨਾ। ਪਲੱਸ ਪੁਆਇੰਟ ਇਹਦੇ ਵਿੱਚ ਇਹ ਆ ਵੀ ਭੈਣਾਂ ਜੇ ਅੰਦਰ ਸੂਟ ਦੇ ਲਾਉਣਗੀਆਂ ਲਾਈਨਿੰਗ, ਤਾਂ ਉਹਨਾਂ ਦਾ ਸੂਟ ਕਦੇ ਵੀ ਕਾਨ ਦੇ ਵਿੱਚ ਨਹੀਂ ਹੁੰਦਾ, ਨਾ ਹੀ ਇਹ ਸੁੰਗੜੇ ਇੱਕ ਵਾਰੀ ਧੋਣ ਤੋਂ ਬਾਅਦ। ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੁੰਦਾ। ਜੇ ਇਹਦੀ ਰੇਟ ਦੀ ਗੱਲ ਕਰੀਏ ਤਾਂ 70 ਕੁ ਰੁਪਏ ਮੀਟਰ ਹੀ ਆ, ਬਾਜ਼ਾਰ ਦੇ ਵਿੱਚ 85 ਤੋਂ 90 ਰੁਪਏ ਮੀਟਰ ਵਿਕਦੀ ਹੈ ਇਹ ਪੱਗ। ਪਰ ਆਪਾਂ ਇੰਨੀ ਮਹਿੰਗੀ ਨਹੀਂ ਦੇਣੀ, ਕਿਉਂਕਿ ਫਿਰ ਆਪਣੇ ਕੋਲੇ ਗਾਹਕ ਕਿਉਂ ਆਊਗਾ? ਤੁਸੀਂ ਬਾਜ਼ਾਰ ਨੂੰ 10-15 ਰੁਪਏ ਚੀਜ਼ ਨੂੰ ਸਸਤੀ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਗਾਹਕ ਜਿਹੜਾ ਇੱਕ ਵਾਰੀ ਚੀਜ਼ ਲੈ ਕੇ ਜਾਵੇ ਨਾ, ਤਾਂ ਉਹ ਦੁਬਾਰੇ ਤੁਹਾਡੇ ਕੋਲੇ ਆਵੇ। ਜੇ ਕੋਈ ਭਰਾ ਨਾਲ ਕੰਮ ਵੀ ਸ਼ੁਰੂ ਕਰਨਾ ਚਾਹੁੰਦਾ ਹੈ ਨਾ, ਸਿਲਾਈ ਕਰਦਾ ਉਹ ਪਹਿਲਾਂ ਸੰਗਦਾ ਹਜੇ ਮੈਨੂੰ ਫੋਨ ਕਰਨ ਤੋਂ ਵੀ ਬਾਈ ਦਾ ਸੁਭਾਅ ਪਤਾ ਨਹੀਂ ਕਿਵੇਂ ਹੋਊਗਾ, ਉਹ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਪੁੱਛ ਸਕਦਾ, ਰਾਏ ਲੈ ਸਕਦਾ ਆਪਦਾ। ਜੇ ਕਿਸੇ ਭੈਣ ਨੇ ਕੋਈ ਨਾਲ ਕੰਮ ਤੋਰਨਾ ਆਪਦਾ, ਹਨਾ, ਸਿਲਾਈ ਉਹ ਕਰਦੀ ਆ, ਤਾਂ ਉਹ ਵੀ ਮੇਰੇ ਨਾਲ ਗੱਲਬਾਤ ਕਰਕੇ ਆਪਦਾ ਕੰਮ ਸ਼ੁਰੂ ਕਰ ਸਕਦੀ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਬਹੁਤ ਦਿਨਾਂ ਦੇ ਭੈਣਾਂ ਦੇ ਨਾ ਕਮੈਂਟ ਆ ਰਹੇ ਸੀ ਵੀ ਬਾਈ ਸਾਨੂੰ ਕਛਹਿਰਾ ਕੱਟਣਾ ਦੱਸੋ ਵੀ ਅਸੀਂ ਕਿਵੇਂ ਕੱਟੀਏ, ਹਨਾ। ਕਛਹਿਰਾ ਕੱਟਣ ਦੀ ਵੀਡੀਓ ਬਣਾਓ ਤੇ ਕਛਹਿਰਾ ਸਿਲਾਈ ਕਰਨ ਦੀ ਵੀਡੀਓ ਪਾਓ। ਇੱਕ ਵਾਰੀ ਮੈਂ ਕਛਹਿਰਾ ਤੁਹਾਨੂੰ ਭੈਣੋ ਕੱਟਣ ਦੀ ਵੀਡੀਓ ਦਿਖਾਉਣਾਗਾ ਵੀ ਕਿਵੇਂ ਆਪਾਂ ਕਛਹਿਰਾ ਕੱਟਣਾਗਾ।
ਵੀਡੀਓ ਨੂੰ ਪੂਰੀ ਧਿਆਨ ਨਾਲ ਵੇਖਿਆ ਕਰੋ। ਜਦੋਂ ਧਿਆਨ ਨਾਲ ਆਪਾਂ ਨਹੀਂ ਵੇਖਦੇ ਨਾ, ਟਪਾ ਕੇ ਵੇਖਣ ਲੱਗ ਜਾਂਦੇ ਹਾਂ ਜਾਂ ਮਾੜਾ ਮੋਟਾ ਵੀ ਇੱਧਰ ਹੋ ਜਾਂਦੇ ਹਾਂ, ਉਹ ਚੀਜ਼ ਜਦੋਂ ਤੁਹਾਡੇ ਤੋਂ ਮਿਸ ਹੋ ਜਾਂਦੀ ਹੈ, ਫਿਰ ਤੁਹਾਨੂੰ ਫੋਨ ਕਰਨਾ ਪੈਂਦਾ। ਨਹੀਂ ਤਾਂ ਪਹਿਲਾਂ ਹੀ ਆਪਦੇ ਕੰਨੋਂ ਇਹ ਹੁੰਦਾ ਮੈਨੂੰ ਕਿ ਪੂਰੀ ਮੈਂ ਬਰੀਕੀ ਦੇ ਵਿੱਚ ਸਮਝਾਵਾਂ ਚੀਜ਼, ਵੀ ਕਿਸੇ ਵੀ ਮੇਰੀ ਭੈਣ ਨੂੰ ਕੋਈ ਦਿੱਕਤ ਨਾ ਆਵੇ ਕਛਹਿਰਾ ਬਣਾਉਣ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਜਦੋਂ ਆਪਣੇ ਕੋਲ ਕੋਈ ਗਾਹਕ ਆਉਂਦਾ ਜਾਂ ਕੋਈ ਭੈਣ ਆਉਂਦੀ ਹੈ ਕੱਪੜੇ ਸਿਲਾਈ ਕਰਨ, ਆਪਾਂ ਉਹਦਾ ਫੜ ਕੇ ਕੱਪੜਾ ਰੱਖਣਾ ਨਹੀਂ ਭੈਣੋ, ਉਹਦੇ ਸਾਹਮਣੇ ਕੱਪੜਾ ਮਿਣਿਆ ਕਰੋ ਵੀ ਤੇਰਾ ਕੱਪੜਾ ਇੰਨਾ। ਦੇਖੋ, ਆਹ ਜਿਹੜਾ ਫੀਤਾ ਹੁੰਦਾ ਆਪਣਾ 1.5 ਮੀਟਰ ਦਾ ਹੁੰਦਾ। ਕਈ ਵਾਰੀ ਕਿਸੇ ਨੂੰ ਨਹੀਂ ਪਤਾ ਲੱਗਦਾ ਹਨਾ, ਕੋਈ ਵੱਡੀ ਗੱਲ ਨਹੀਂ, ਹੌਲੀ ਹੌਲੀ ਬੰਦਾ ਕੋਈ ਵੀ ਐਕਸਪਰਟ ਹੁੰਦਾ। ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ, ਤੁਹਾਡੇ ਵਾਂਗੂ ਹੁੰਦਾ ਸੀ ਸਾਡਾ ਕੰਮ ਵੀ, ਕੱਪੜਾ ਵੀ ਨਹੀਂ ਮਿਣਨਾ ਆਉਂਦਾ ਹੁੰਦਾ ਸੀ ਨਾ। ਤਾਂ ਕਰਕੇ ਮੈਂ ਕੋਈ ਇਹੋ ਜਿਹੀ ਚੀਜ਼ ਕਹਿਣਾ ਹੁੰਦਾ ਭੈਣ ਨੂੰ, ਸੰਗਣ ਦੀ ਕੋਈ ਲੋੜ ਨਹੀਂ। ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦਿਆ ਕਰੋ ਬਾਈ ਕੱਪੜਾ ਮਿਣਨਾ ਵੀ ਦੱਸ ਦਿਓ, ਤਾਂ ਮੈਂ ਤੁਹਾਨੂੰ ਸਾਰੀ ਵਿਧੀ ਦੱਸ ਦੂੰਗਾ। ਆਹ ਸਿੰਗਲ ਆਪਣੇ ਕੋਲ ਤੈਅ ਆ ਬਸ। ਆਹ ਦੇਖੋ, ਆਹ ਦੋ ਲੜ, ਇਧਰੋਂ ਕੁੰਡਾ ਬੰਦ ਆ। ਆਹ ਆਪਣਾ ਕੱਪੜਾ ਫੀਤਾ, ਇੱਧਰ ਇੱਕ ਵਾਰੀ ਨਾ ਕੈਮਰਾ ਦਿਖਾ ਦਿਓ। ਇੱਥੋਂ ਸ਼ੁਰੂ ਕਰ ਲੈਣਾ ਫੀਤਾ ਆਪਾਂ, ਤਾਂ ਇੱਥੇ ਆ ਕੇ ਭੈਣੋ 1.5 ਮੀਟਰ ਤੋਂ ਇੰਨਾ ਵੱਧ ਆ ਕੱਪੜਾ ਇਹ। ਜੇ ਤੁਹਾਡਾ ਇਹ ਕੱਪੜਾ 1.25 ਮੀਟਰ ਹੁੰਦਾ ਤਾਂ 125 ਤੇ ਹੋ ਜਾਂਦਾ ਇੱਥੇ, ਠੀਕ ਆ, 125 ਤੇ 1.25 ਮੀਟਰ ਹੋ ਜਾਂਦਾ। ਜਿਹੜਾ ਆਪਾਂ ਇਹ ਕਛਹਿਰਾ ਕੱਟਣ ਲੱਗੇ ਅੱਜ, ਇਹ 1.5 ਮੀਟਰ ਵਾਲਾ ਕਛਹਿਰਾ ਗਾ। ਜੇ ਤੁਸੀਂ ਕਹੋਗੇ ਬਾਈ ਸਾਨੂੰ 1.25 ਮੀਟਰ ਵਾਲੇ ਕਛਹਿਰੇ ਦੀ ਕਾਟ ਦੱਸੋ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਫਟਾਫਟ ਲਿਖ ਦਿਆ ਕਰੋ। ਤੇ ਬਾਕੀ ਜੇ ਵੀਡੀਓ ਲੱਗਦੀ ਵਧੀਆ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਜ਼ਰੂਰ ਦਿਆ ਕਰੋ ਹਨਾ ਵਿਊ ਵੀ ਹਾਂ ਸਾਨੂੰ ਬਾਈ ਵੀਡੀਓ ਵਧੀਆ ਲੱਗਦੀ ਆ। ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਮੈਨੂੰ ਦੱਸਿਆ ਕਰੋ ਕਿਰਪਾ ਕਰਕੇ, ਤਾਂ ਕਿ ਮੈਂ ਉਸ ਚੀਜ਼ ਦੇ ਵਿੱਚ ਸੁਧਾਰ ਲੈ ਕੇ ਆਵਾਂ। ਕਿਸੇ ਚੀਜ਼ ਦੀ ਬਾਜ ਦੀ ਸਮਝ ਨਹੀਂ ਆਉਂਦੀ ਹਨਾ, ਜਾਂ ਕੋਈ ਤੋਂ ਨਿਸ਼ਾਨਾਂ ਦੀ ਸਮਝ ਨਹੀਂ ਆਉਂਦੀ, ਉਹ ਕਿਰਪਾ ਕਰਕੇ ਨਾ ਆਪਣਾ ਭੈਣਾਂ ਮੈਨੂੰ ਸੁਝਾਅ ਦਿਆ ਕਰਨ। ਤੇ ਜੇ ਕੋਈ ਭਰਾ ਮੇਰਾ YouTube channel ਦੇਖਦਾ ਟੇਲਰ ਮਾਸਟਰ, ਉਹ ਰਾਤ ਵੀ ਸਾਡੀ ਇਸ ਵਿਸ਼ੇ ਤੇ ਡਿਸਕਸ ਹੋਈ ਸੀ ਵੀ ਬਹੁਤ ਹੀ ਪੁੰਨ ਵਾਲਾ ਕੰਮ ਆ ਹਨਾ, ਕਿਉਂਕਿ ਬੱਚੀਆਂ ਜਿਹੜੀਆਂ ਆਪਣੀਆਂ ਭੈਣਾਂ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਜ਼ਿਆਦਾ। ਹਜੇ ਮੁੰਡੇ ਫਿਰ ਵੀ ਦੂਰ ਨੇੜੇ ਸਿੱਖਣ ਜਾ ਸਕਦੇ ਆ, ਤਾਂ ਲੜਕੀਆਂ ਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 8 ਵਜੇ ਤੱਕ ਜਾਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਭਰਾਵੋ। ਘਰੋਂ ਜਾਣ ਕਰਨ ਦਾ ਔਖਾ ਹੋ ਜਾਂਦਾ, ਫਿਰ ਲਿਆਉਣ ਦਾ ਔਖਾ ਹੋ ਜਾਂਦਾ ਬੱਚਿਆਂ ਨੂੰ, ਕਿਉਂਕਿ ਟਾਈਮ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਮਾੜਾ ਚੱਲ ਰਿਹਾ। ਤਾਂ ਵਧੀਆ ਪਲੇਟਫਾਰਮ ਆ ਮੇਰੀਆਂ ਭੈਣਾਂ ਵਾਸਤੇ ਇਹ। ਸਾਰੀਆਂ ਵੀਡੀਓ ਆਉਂਦੀਆਂ ਤੇ ਇਹ ਨਹੀਂ ਹੈ ਵੀ ਇਕੱਲੀ ਕਛਹਿਰਿਆਂ ਦੀ ਵੀਡੀਓ ਆਉਂਦੀ ਆ। ਤਾਂ ਮੇਰੀ ਕੋਈ ਭੈਣ ਜੇ ਇਹ ਸਮਝੇ ਵੀ ਆਪਣੇ ਕੰਮ ਦੀ ਹੈ ਨਹੀਂ ਵੀਡੀਓ ਨੂੰ ਛੱਡ ਦਿਓ, ਜੇ ਮੇਰੀ ਪੂਰੀ ਗੱਲ ਸੁਣੋਗੇ ਨਾ ਤੁਹਾਨੂੰ ਫਿਰ ਸਮਝ ਆ ਜਾਊਗੀ। ਰਾਤ ਨੂੰ ਮੈਂ ਕਮੈਂਟ ਪੜ੍ਹ ਰਿਹਾ ਸੀ, ਮੇਰੀਆਂ ਭੈਣਾਂ ਉਹ ਕਹਿ ਰਹੀਆਂ ਸੀ ਔਰਗੈਂਜਾ ਦਾ ਸੂਟ ਹਨਾ, ਜਾਂ ਕੋਈ ਵੀ ਇਸ ਤਰ੍ਹਾਂ ਦਾ ਸੂਟ ਜਾਂ ਪਾਕਿਸਤਾਨੀ ਸਲਵਾਰ, ਕਿਸੇ ਵੀ ਟੌਪਿਕ ਤੇ ਤੁਸੀਂ ਮੈਥੋਂ ਵੀਡੀਓ ਲੈ ਸਕਦੇ ਹੋ। ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਕਮੈਂਟ ਕਰ ਦਿਆ ਕਰੋ। ਤੇ ਜਿਹੜੇ ਮੇਰੇ ਭਰਾ ਮੇਰੀ ਵੀਡੀਓ ਦੇਖਦੇ ਆ ਹਨਾ, ਉਹਨਾਂ ਦੇ ਕੰਮ ਦੀ ਨਹੀਂ ਹੁੰਦੀ, ਭਰਾਵੋ, ਤੁਹਾਡੇ ਕੰਮ ਦੀ ਨਹੀਂ ਵੀਡੀਓ, ਇਹ ਭੈਣਾਂ ਦੇ ਕੰਮ ਦੀ ਹੁੰਦੀ ਆ। ਤੁਸੀਂ ਕਿਰਪਾ ਕਰਕੇ ਇਕੱਲੀ ਸ਼ੇਅਰ ਤਾਂ ਕਰ ਹੀ ਸਕਦੇ ਹੋ ਨਾ। ਮਾਵਾਂ ਧੀਆਂ ਭੈਣਾਂ ਦਾ ਕਿੰਨਾ ਫਾਇਦਾ ਹੋ ਜਾਂਦਾ, ਘਰੇ ਬੈਠੇ ਸਿੱਖ ਸਕਦੀਆਂ ਹਨਾ। ਜਿਵੇਂ ਆਪਣੀ ਮਾਤਾ ਦੀ ਉਮਰ ਦੀਆਂ, ਉਹ ਕੰਮ ਧੰਦਾ ਨਿਬੇੜ ਕੇ ਤਕਰੀਬਨ 11-12 ਵਜੇ ਨੂੰ ਵਿਹਲੀਆਂ ਹੋ ਜਾਂਦੀਆਂ। ਉਸ ਤੋਂ ਬਾਅਦ ਆਪਦਾ 2 ਘੰਟੇ ਹੀ ਉਹ ਦੇਖ ਕੇ ਘਰੇ ਬੈਠ ਕੇ ਕਛਹਿਰਾ ਬਣਾ ਲੈਣ, ਕਿੰਨਾ ਹਨਾ ਤੁਹਾਨੂੰ ਅਸੀਸਾਂ ਦੇਣਗੀਆਂ ਵੀ ਠੀਕ ਆ, ਵਧੀਆ, ਚੱਲ ਸਾਡੇ ਕੋਲੇ ਆਹ ਕਿਸੇ ਨੇ ਭੇਜਤਾ ਤੇ ਮੈਂ ਘਰੇ ਬੈਠੀ ਬੈਠੀ ਕਛਹਿਰਾ ਸਿੱਖ ਗਈ। ਸਾਡੇ ਕੋਲ ਕਈ ਵਾਰੀ ਨਾਪ ਆਉਂਦਾ ਕਛਹਿਰਿਆਂ ਦਾ, ਉਹ ਬਹੁਤ ਜ਼ਿਆਦਾ ਖਰਾਬ ਕੀਤਾ ਪਿਆ ਹੁੰਦਾ, ਕਿਉਂਕਿ ਭੈਣਾਂ ਦਾ ਕੋਈ ਕਸੂਰ ਨਹੀਂ। ਜਦੋਂ ਆਪਾਂ ਨੂੰ ਕਿਤੋਂ ਵਧੀਆ ਪਲੇਟਫਾਰਮ ਨਹੀਂ ਮਿਲਦਾ, ਫਿਰ ਦਿੱਕਤ ਆਉਂਦੀ ਆਉਂਦੀ ਆ ਹਨਾ। ਤੇ ਨਾ ਹੀ ਕੋਈ ਇੰਨਾ ਮੱਥਾ ਮਾਰਦਾ, ਅਗਲਾ ਹੁੰਦਾ ਕਹਿੰਦਾ ਆਪਾਂ ਕੀ ਯਾਰ ਲੈਣਾ ਹਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਪੂਰਾ ਦੇਖ ਕੇ। ਆਹ ਦੇਖੋ, ਮੈਂ ਕਛਹਿਰੇ ਕੱਟ ਰਿਹਾ ਨਾਲੇ। ਆਮ ਨਾਰਮਲ ਤੋਂ ਨਾਰਮਲ ਕੋਈ ਮੇਰੀ ਭੈਣ ਹੁੰਦੀ ਜਾਂ ਭਰਾ ਹੁੰਦੀ, ਉਹਨੇ ਪ੍ਰੈਸ ਨਹੀਂ ਸੀ ਮਾਰਨੀ ਤੇ ਹਨਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਭੈਣੋ ਵੀ ਪ੍ਰੈਸ ਜ਼ਰੂਰ ਮਾਰਿਆ ਕਰੋ ਕੱਪੜੇ ਤੇ ਪਹਿਲਾਂ, ਜਿੰਨੇ ਕੋਈ ਵਾਲ ਛਾਲ ਆ ਉਹ ਕੱਢ ਲਿਆ ਕਰੋ। ਇੱਕ ਵਾਰੀ ਆਪਾਂ ਜੇ ਲੋੜ ਪਈ ਤਾਂ ਪ੍ਰੈਸ ਮਾਰਾਂਗੇ। ਇਹ ਜਿਹੜਾ ਕੱਪੜਾ, ਇਹ 1.5 ਮੀਟਰ ਵਾਲਾ ਕਾਟ ਕੱਟਾਂਗੇ ਆਪਾਂ ਕਛਹਿਰੇ ਦੀ, ਪਤੰਗ ਕਾਟ ਕਹਿੰਦੇ ਉਹਨੂੰ। ਜੇ ਕਿਸੇ ਮੇਰੀ ਭੈਣ ਨੂੰ ਨਾ ਸਮਝ ਆਵੇ ਕੱਪੜਾ ਇਹ ਪਤੰਗ ਕਾਟ ਆ, ਫਿਰ ਵੀ ਮੈਂ ਦੁਬਾਰੇ ਤੇ ਵੀਡੀਓ 2-3 ਬਣਾ ਦੂੰਗਾ ਜੇ ਤੁਸੀਂ ਕਹੋਗੇ ਤਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਹ ਆਪਣੇ ਕੋਲੇ ਕੱਪੜਾ ਪਿਆ, ਪੂਰਾ ਧਿਆਨ ਦੇ ਨਾਲ ਵੇਖਿਓ, ਇੱਕ ਮਿੰਟ 'ਚ ਹੀ ਕੱਟਿਆ ਜਾਣਾ, ਕਿਉਂਕਿ ਨਹੀਂ ਇੱਥੋਂ ਫੜ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦੱਸ ਦਿੰਦਾ। ਮੰਨ ਕੇ ਚੱਲੋ ਆਪਾਂ 19 ਤੇ ਰੱਖ ਲਿਆ ਜਾਂ 20 ਤੇ ਰੱਖ ਲਿਆ, ਆ ਦੇਖੋ ਇੱਥੋਂ ਤਾਂ ਆਪਾਂ ਇੱਕ ਨਿਸ਼ਾਨ ਵੈਸੇ ਹੀ ਲਾਵਾਂਗੇ ਹਜੇ 20 ਤੇ, ਇੱਕ ਨਿਸ਼ਾਨ ਇੱਥੇ ਲਾ ਲੈਣਾ 20 ਤੇ, ਇੱਕ ਨਿਸ਼ਾਨ ਹੀ ਇਹਦੀ ਉਲਟ ਸਾਈਡ ਲਾਵਾਂਗੇ ਆਪਾਂ, ਠੀਕ ਹੈ। ਪਿੱਛੇ ਹਟ ਕੇ ਦੂਰ ਐਂ ਦਿਖਾ ਦਿਓ, ਇੱਕ ਆਹ ਨਿਸ਼ਾਨ ਮੈਂ ਉੱਧਰ ਲਾਇਆ ਨਾ, ਤਾਂ ਇੱਕ ਨਿਸ਼ਾਨ ਇਹਦੇ ਉਲਟ ਸਾਈਡ ਲਾਊਂਗਾ ਇੱਥੇ, ਉੱਥੇ ਵੀ 20 ਤੇ ਲਾਇਆ ਤਾਂ ਇੱਥੇ ਵੀ ਇੱਕ ਵਾਰੀ 20 ਤੇ ਲਾਊਂਗਾ। ਇਹ ਇੱਕ ਵਾਰੀ ਆਪਾਂ ਦੇਖਣਾ ਰੱਖ ਕੇ ਵੀ ਘੇਰਾ ਆਪਾਂ ਨੂੰ ਕਿੰਨਾ ਚਾਹੀਦਾ, ਤਾਂ ਆਪਾਂ ਵੱਧ ਘੱਟ ਕਰ ਸਕੀਏ। ਇੱਕ ਵਾਰੀ ਤੁਸੀਂ ਕੱਚੇ ਨਿਸ਼ਾਨ ਲਾਉਣੇ ਆ, ਇੱਥੋਂ ਫੜਨਾ 20 ਤੋਂ ਤੇ ਇਧਰੋਂ ਇੱਥੋਂ ਫੜਨਾ 20 ਤੋਂ, ਇਸ ਤਰ੍ਹਾਂ ਇਹਨੂੰ ਚੱਕ ਲੈਣਾ, ਠੀਕ ਆ। ਜਿਵੇਂ ਆਪਾਂ ਕੁੜਤੇ ਦੀ ਬਾਂਹ ਕੱਟਦੇ ਆ ਸਿੰਗਲ, ਠੀਕ ਆ, 5 ਮੀਟਰ ਵਾਲਾ ਕੱਪੜਾ ਜਿਹੜਾ ਆਪਣੇ ਕੋਲੇ ਹੁੰਦਾ ਉਹਦੀ ਬਾਂਹ ਕੱਟਦੇ ਨਾ ਆਪਾਂ ਇਹ, ਜਾਂ ਸਲਵਾਰ ਟਾਈਪ ਹੋ ਗਿਆ। ਦੇਖੋ ਹੁਣ ਇਹਨੂੰ ਆਪਾਂ ਕੁਛ ਨਹੀਂ ਕਰਨਾ, ਪੂਰੀ ਵੀਡੀਓ ਗੌਰ ਨਾਲ ਦੇਖਿਓ। ਇਹਨੂੰ ਇਸ ਤਰ੍ਹਾਂ ਜੋੜ ਲੈਣਾ। ਆਹ ਦੇਖੋ, ਆਹ ਚੀਜ਼ ਬਣ ਗਈ ਨਾ, ਜਿਹੜੀ ਆਹ ਚੀਜ਼ ਬਣ ਗਈ ਇਹ ਇਹਦਾ ਘੇਰਾ ਬਣ ਗਿਆ। ਹੁਣ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿੰਦਾ ਵੀ ਘੇਰਾ ਕਿੰਨਾ, ਜਿੰਨਾ ਆਪਾਂ ਨੂੰ ਲੋੜ ਆ ਇਹਦੇ ਵਿੱਚ ਆਪਾਂ ਨੂੰ ਪੂਰਾ ਰੱਖ ਸਕਦੇ ਹਾਂ। ਘੇਰਾ ਵੱਧ ਕਰ ਲਓ, ਘੇਰਾ ਘੱਟ ਕਰ ਲਓ। ਚਲੋ ਘੇਰਾ ਬਣ ਗਿਆ 41 ਇੰਚ, 20.5, 20 ਦੂਣਾ 40 ਤੇ ਇੱਕ 41। ਚਲੋ ਜੇ ਮੰਨ ਕੇ ਚੱਲੋ ਤੁਹਾਨੂੰ ਘੇਰਾ ਘੱਟ ਕਰਨਾ ਵੀ ਤੁਸੀਂ 39 ਕਰਨਾ ਜਾਂ ਕਿਸੇ ਨੇ 40 ਕਰਨਾ, 38 ਕਰਨਾ, ਜਿੰਨਾ ਮਰਜ਼ੀ ਕਰ ਲਓ। ਇੱਧਰੋਂ ਆਹ ਜਿਹੜਾ ਆਪਾਂ ਨਿਸ਼ਾਨ ਲਾਇਆ ਗਾ, ਆਹ ਦੇਖੋ, 20 ਤੇ ਲਾਇਆ ਨਾ। ਹੁਣ ਜੇ ਤੁਸੀਂ ਘੇਰਾ ਘੱਟ ਕਰਨਾ ਤਾਂ ਇਹਨੂੰ 20 ਵਾਲੇ ਨਿਸ਼ਾਨ ਨੂੰ ਘੱਟ ਪਹਿਲੋਂ ਕਰ ਦਿਓ, ਹੋਰ ਵਧਾ ਦਿਓ। ਮੈਂ ਤੁਹਾਨੂੰ ਖੋਲ੍ਹ ਕੇ ਪੂਰਾ ਚੰਗੀ ਤਰ੍ਹਾਂ, ਮੈਨੂੰ ਇਹ ਹੁੰਦਾ ਵੀ ਭੈਣਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ, ਹੈ ਨਾ। ਹਾਂ, ਆਪਾਂ ਨਿਸ਼ਾਨ ਕਿੰਨੇ ਤੇ ਲਾਇਆ ਸੀ? 20 ਤੇ। ਇਹਨੂੰ ਤੁਸੀਂ 22 ਤੇ ਕਰ ਦਿਓ। ਚਲੋ ਹੁਣ ਮੈਂ ਨਿਸ਼ਾਨ ਨਾ 22 ਤੇ ਕਰਤਾ। ਦਿਸ ਰਿਹਾ ਚਾਕ? ਮੈਂ ਕੋਈ ਰੰਗਦਾਰ ਚੱਕਦਾ ਇੱਥੋਂ ਫਿਰ। ਹਾਂ, ਠੀਕ ਆ। ਆਪਾਂ ਕਿੰਨੇ ਤੇ ਕਰਤਾ ਇਹ? ਇਹ ਨਿਸ਼ਾਨ ਨੂੰ ਆਪਾਂ 22 ਤੇ ਲਾ ਲਿਆ। ਪੂਰੀ ਧਿਆਨ ਨਾਲ ਦੇਖੋ ਵੀਡੀਓ ਨੂੰ। ਆਪਾਂ ਇਹਦੀ ਉਲਟ ਸਾਈਡ ਲਾਉਣਾ ਪੈਣਾ, ਉਧਰ ਨਿਸ਼ਾਨ ਆਪਾਂ ਐਂ ਉੱਥੋਂ ਵੀ 22 ਤੇ ਲਾਇਆ ਸੀ ਨਾ, ਤਾਂ ਇੱਥੋਂ ਵੀ ਆਪਾਂ 22 ਤੇ ਨਿਸ਼ਾਨ ਲਾਵਾਂਗੇ। ਇਹਦੇ ਨਾਲ ਘੇਰ ਆਪਣਾ ਘੱਟ ਹੋ ਜਾਊਗਾ। ਫਿਰ ਵੀ ਸਮਝ ਨਾ ਆਵੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ। ਜੇ ਆ ਗਈ ਤਾਂ ਆਪਦਾ ਭਰਾ ਸਮਝ ਕੇ ਧੰਨਵਾਦ ਕਰਨਾ। ਆ ਲਓ 22। ਹੁਣ ਆਪਾਂ ਇਹਨੂੰ ਇੱਥੋਂ ਚੱਕਾਂਗੇ 22 ਤੋਂ, ਇੱਥੋਂ ਫੜ ਕੇ ਇੱਧਰੋਂ ਵੀ 22 ਤੋਂ ਫੜ ਲਾਂਗੇ ਇੱਥੋਂ। ਪੂਰਾ ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰ ਲੈਣਾ ਜਦੋਂ ਆਪਾਂ ਕੱਪੜਾ ਕੱਟਣਾ ਨਾ। ਜੇ ਕਹੋ ਤਾਂ ਮੈਂ ਤੇ ਪ੍ਰੈਸ ਇੱਕ ਵਾਰੀ ਮਾਰ ਦਿੰਦਾ, ਤੁਹਾਨੂੰ ਹੋਰ ਵੀ ਸੌਖਾ ਹੋ ਜੂ। ਇਸ ਤਰ੍ਹਾਂ ਕਰਕੇ ਨਾ ਭੈਣੋ ਪੂਰੀ ਨਕਲ ਮਾਰ ਲਿਆ ਕਰੋ ਵੀ ਭਰਾ ਨੇ ਕਿਵੇਂ ਕੱਟਿਆ ਸੀ, ਅਸੀਂ ਕਿਵੇਂ ਕੱਟਣਾ, ਫਿਰ ਤੁਹਾਨੂੰ ਦਿੱਕਤ ਨਹੀਂ ਆਊਗੀ। ਆਪਾਂ ਇੱਕ ਵਾਰੀ ਕਰੀਜ਼ ਬਣਾ ਲੈਂਦੇ ਵੀ ਤੁਹਾਨੂੰ ਦਿੱਕਤ ਨਾ ਆਵੇ, ਹੈ ਨਾ। ਇੱਥੋਂ ਆਪਾਂ ਫੜ ਕੇ ਇਹਨੂੰ ਐਂ ਕਰ ਲੈਣਾ, ਠੀਕ ਆ। ਇਹ ਤੁਹਾਨੂੰ ਜਮਾਂ ਸੌਖਾ ਤਰੀਕਾ ਦੱਸੂ ਵੀ ਕੋਈ ਭੋਰਾ ਦਿੱਕਤ ਨਹੀਂ ਆਊਗੀ। ਆ ਕਰੀਜ਼ ਪਾਉਣ ਦਾ ਆਪਣਾ ਕਿੰਨਾ ਫਾਇਦਾ ਹੋ ਜਾਊਗਾ, ਉਹ ਤੁਸੀਂ ਕਦੋਂ ਘਰੇ ਘਰੇ ਕਛਹਿਰਾ ਕੱਟੋਗੇ ਨਾ, ਤੁਹਾਨੂੰ ਫਾਇਦਾ ਬਹੁਤ ਹੋਊਗਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਜੇ ਕਿਸੇ ਨੂੰ ਮੇਰੀ ਭੈਣ ਨੂੰ ਸਮਾਨ ਦੀ ਦਿੱਕਤ ਆਉਂਦੀ ਲਿਆਉਣ ਦੀ, ਹੈ ਨਾ, ਵੀ ਕਿੱਥੋਂ ਸਮਾਨ ਲਿਆਈਏ ਬਈ ਚੰਗਾ ਮਾੜਾ, ਜਿਵੇਂ ਕੱਲ੍ਹ ਮੈਨੂੰ ਭੈਣਾਂ ਦੇ ਫੋਨ ਆਏ ਸੀਗੇ, ਮੈਂ ਕੋਸ਼ਿਸ਼ ਕਰੂੰਗਾ ਭੈਣੋ ਜੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਮੇਰਾ ਇਹ ਇਰਾਦਾ ਵੀ ਮੈਂ ਤੁਹਾਨੂੰ ਆਪੇ ਹੀ ਇੱਥੋਂ ਸਮਾਨ ਮੰਗਵਾ ਕੇ ਇਕੱਠਾ ਦੇ ਦਿਆ ਕਰਾਂ, ਹੈ ਨਾ, ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਇਹ ਸੁਝਾਅ ਦਿਓ ਵੀ ਤੁਸੀਂ ਲਿਜਾ ਸਕੋਗੇ ਇੱਥੋਂ। ਜੇ ਕੋਈ ਦੂਰ ਨੇੜੇ ਆ ਫਿਰ ਆਪਾਂ ਕੋਈ ਕੋਰੀਅਰ ਵਗੈਰਾ ਕਰਵਾ ਦਿਆ ਕਰਾਂਗੇ। ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਿਉਂਕਿ ਮੇਰੀਆਂ ਭੈਣਾਂ ਨੂੰ ਸਮੱਸਿਆ ਬਹੁਤ ਆਉਂਦੀ ਆ। ਜੇ ਉਹ ਵਧੀਆ ਸਮਾਨ ਲੈਣ ਵੀ ਜਾਂਦੀਆਂ ਤਾਂ ਦੁਕਾਨ ਵਾਲੇ ਤੁਹਾਨੂੰ ਪਤਾ ਹੀ ਆ ਕਿੰਨਾ ਬੁਰਾ ਹਾਲ ਆ। ਚੰਗੀ ਚੀਜ਼ ਮੰਗੋ ਤਾਂ ਵੀ ਪੈਸੇ ਚੰਗੀ ਚੀਜ਼ ਦੇ ਤੇ ਸਮਾਨ ਫਿਰ ਉਹੀ, ਹੈ ਨਾ। ਜਿਹਦੇ ਕੋਲ ਹੈ ਨਹੀਂ ਸਮਾਨ ਵਧੀਆ, ਉਹ ਆਪਾਂ ਨੂੰ ਵਧੀਆ ਦੇ ਨਹੀਂ ਸਕਦਾ। ਵਧੀਆ ਸਮਾਨ ਕਿੱਥੋਂ ਮਿਲਦਾ ਉਹ ਤੁਸੀਂ ਜਾਂ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਰਕੇ ਕਮੈਂਟ ਦੱਸ ਦਿਆ ਕਰੋ, ਨਹੀਂ ਫਿਰ ਆਪਾਂ ਇਕੱਠਾ ਸਮਾਨ ਲਵਾ ਲਿਆ ਕਰਾਂਗੇ ਇੱਕ ਵਾਰੀ, ਫਿਰ ਤੁਹਾਨੂੰ ਜਿੱਥੇ ਜਿੱਥੇ ਕਹੋਗੇ ਉੱਥੇ ਉੱਥੇ ਭੇਜ ਦਿਆ ਕਰਾਂਗੇ, ਹੈ ਨਾ। ਹਲੋ, ਬਿਲਕੁਲ ਸੈੱਟ ਹੋ ਗਿਆ ਨਾ ਕੱਪੜਾ। ਹੁਣ ਆਪਾਂ ਜਿਹੜਾ ਘੇਰ ਮਿਣਿਆ ਸੀ ਉੱਥੇ ਕਿੰਨਾ ਵਾਧਾ ਆ ਰਿਹਾ ਸੀ, ਹੁਣ ਇੱਥੇ ਘਟ ਜੂਗਾ। ਆ ਜਿਹੜਾ 39 ਹੋ ਗਿਆ, 19 ਦੂਣਾ 38 ਤੇ ਅੱਧਾ ਇੰਚ ਆ ਵਧ ਗਿਆ ਤੁਹਾਡਾ 39 ਘੇਰ। ਜੇ ਕੋਈ ਬਜ਼ੁਰਗ ਭਾਰਾ ਜਾਂ ਮੇਰੀ ਮਾਤਾ ਭਾਰੀ ਆ, ਉਹਦੇ ਹਿਸਾਬ ਦੇ ਨਾਲ ਘੇਰ ਵੱਧ ਘੱਟ ਆਪਾਂ ਚ ਕਰ ਸਕਦੇ। ਤੁਸੀਂ ਜਿੰਨਾ ਮਰਜ਼ੀ ਘੇਰ ਘੱਟ ਕਰੀ ਚੱਲੋ, ਬਸ ਆਹ ਚੀਜ਼ ਨੂੰ ਯਾਦ ਰੱਖਿਓ ਵੀ ਆਪਾਂ 22 ਰੱਖੀ ਸੀ, ਜੇ ਤੁਸੀਂ 23 ਕਰਤਾ ਹੋਰ ਘੱਟ ਜੂਗਾ, 24 ਕਰਤਾ ਹੋਰ ਘੱਟ ਜੂ। ਫਿਰ ਵੀ ਕਿਸੇ ਬਾਹਲੀ ਚੀਜ਼ ਦੀ ਦਿੱਕਤ ਆਉਂਦੀ ਆ ਹਨਾ, ਤਾਂ ਉਹ ਮੈਨੂੰ ਫਿਰ ਤੁਸੀਂ ਫੋਨ ਕਰ ਲਿਓ ਹਨਾ। ਨਹੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੇ ਸਾਨੂੰ ਸਮਝ ਲੱਗ ਗਈ ਤਾਂ ਵੀ ਦੱਸੋ, ਨਹੀਂ ਸਮਝ ਆਈ ਤਾਂ ਵੀ ਦੱਸ ਦਿਆ ਕਰੋ, ਸੰਗਣ ਵਾਲੀ ਕੋਈ ਗੱਲ ਨਹੀਂ। ਮੈਂ ਕੱਲ੍ਹ ਨੂੰ 2 ਵੀਡੀਓ ਬਣਵਾਓ, 4 ਬਣਵਾਓ ਹਨਾ, ਪਰ ਮੈਨੂੰ ਇਹ ਹੁੰਦਾ ਵੀ ਭੈਣਾਂ ਸਿੱਖ ਗਈਆਂ, ਫਿਰ ਜਾ ਕੇ ਵਧੀਆ ਲੱਗਦਾ, ਸਕੂਨ ਜਿਹਾ ਆਉਂਦਾ ਵੀ ਹਾਂ ਆਪਾਂ ਜਿਹੜੀ ਮਿਹਨਤ ਕਰਦੇ ਹਾਂ ਉਹਨੂੰ ਫਲ ਲੱਗੂਗਾ। ਇੱਕ ਆਪਾਂ ਬੂਟਾ ਲਾ ਰਹੇ ਹਾਂ ਭੈਣਾਂ, ਇਹਨੂੰ ਫਲ ਹੌਲੀ ਹੌਲੀ ਲੱਗਣਾ ਹੁੰਦਾ ਹਨਾ। ਜਿਹੜੀਆਂ ਆਹ ਮੈਂ ਚੀਜ਼ਾਂ ਸਿੱਖੀਆਂ, ਤੁਹਾਨੂੰ ਸਹੀ ਦੱਸਾਂ 7-8 ਸਾਲ ਲੱਗ ਗਏ ਹਰ ਇੱਕ ਚੀਜ਼ ਸਿੱਖਣ 'ਤੇ। ਨਹੀਂ ਤਾਂ ਸਾਡੇ ਕੋਲੇ ਭਰਾ ਆਉਂਦੇ ਆ, ਉਹ ਕਹਿੰਦੇ ਬਾਈ ਸਾਨੂੰ ਇਕੱਲਾ ਕੁੜਤਾ ਹੀ ਆਉਂਦਾ, ਪਜਾਮਾ ਵੀ ਨਹੀਂ ਆਉਂਦਾ। ਕਿਉਂ? ਟਾਈਮ ਪੂਰਾ ਨਹੀਂ ਲਾਇਆ, 1 ਸਾਲ ਲਾ ਕੇ ਜਾਂ 2 ਸਾਲ ਲਾ ਕੇ ਉਹਨਾਂ ਨੇ ਵਿਚਾਰਿਆਂ ਨੇ, ਕਿਉਂਕਿ ਹਰ ਇੱਕ ਘਰ ਦੀ ਅਲੱਗ-ਅਲੱਗ ਮਜਬੂਰੀ ਹੁੰਦੀ ਹੈ। ਇਹ ਨਹੀਂ ਹੈ ਵੀ ਸਾਰੇ ਆਪਣੇ ਵਾਂਗੂ ਹੁੰਦੇ ਆ। ਬਹੁਤ ਲੋਕ ਦੁਖੀ ਪਏ ਹੈਗੇ ਤੇ ਆਪਦਾ ਆਪਦਾ ਅਗਲਾ ਦੇਖਦਾ ਵੀ ਮੈਂ ਹੁਣ ਰੋਟੀ ਜੋਗਾ ਹੋ ਗਿਆ, ਮੈਨੂੰ ਰੋਟੀ ਵੀ ਕਮਾਉਣੀ ਹੈ, ਘਰੇ ਬੱਚੇ ਪਾਲਣੇ ਆ ਜਾਂ ਕੋਈ ਭੈਣਾਂ ਦਾ ਵਿਆਹ ਕਰਨਾ, ਉਹਦੀ ਮਜਬੂਰੀ ਹੋ ਜਾਂਦੀ ਕੰਮ ਅਧੂਰਾ ਛੱਡਣ ਦੀ ਵਿਚਾਰੇ ਦੀ ਹਨਾ। ਇਹ ਨਾ ਸੋਚਿਆ ਕਰੋ ਵੀ ਉਹਨੇ ਇਕੱਲੇ ਆਪਦੇ ਲਾਲਚ ਨਾਲ ਹੀ ਇਕੱਲੇ ਕੁੜਤੇ ਸਿੱਖ ਕੇ ਛੱਡਤੇ। ਤਾਂ ਘਰਾਂ ਦੀਆਂ ਬਹੁਤ ਮਜਬੂਰੀਆਂ ਹੁੰਦੀਆਂ, ਜਿਵੇਂ ਆਪਾਂ ਮਾਰਕੀਟ ਦੇ ਵਿੱਚ ਨਿਕਲਾਂਗੇ ਨਾ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਤਾਂ ਕੁਛ ਵੀ ਨਹੀਂ, ਲੋਕ ਬਹੁਤ ਵਿਚਾਰੇ ਦੁਖੀ ਤੋਂ ਦੁਖੀ ਪਏ ਹੈਗੇ ਹਨਾ। ਹਲੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਇੰਨੀ ਕੋਈ ਕਛਹਿਰੇ ਤੇ ਪ੍ਰੈਸ ਮਾਰਦਾ ਨਹੀਂ, ਇਹ ਮੈਂ ਤੁਹਾਨੂੰ ਮਾਰ ਕੇ ਤਾਂ ਦਿਖਾਈ ਆ ਵੀ ਤੁਹਾਨੂੰ ਚੀਜ਼ ਦੀ ਸਮਝ ਆ ਜਾਵੇ ਵੀ ਕਿਵੇਂ ਕੱਟਣਾ। ਜੇ ਮੈਂ ਪ੍ਰੈਸ ਨਾ ਮਾਰਦਾ ਤੁਹਾਡੇ ਤੋਂ 100% ਕਛਹਿਰਾ ਘਰੇ ਨਹੀਂ ਕੱਟਿਆ, ਹੁਣ ਤੁਸੀਂ ਬਿਲਕੁਲ ਆਰਾਮ ਨਾਲ ਕੱਟ ਲਓਗੇ। ਹੁਣ ਆਪਾਂ ਸਾਰੇ ਨਿਸ਼ਾਨ ਚੱਕ ਦਿੰਨੇ ਆ। ਧਿਆਨ ਰੱਖਿਓ ਮੇਰੀ ਵੀਡੀਓ ਗੌਰ ਨਾਲ। ਆਹ ਮੈਂ ਕੱਪੜਾ ਜਿਹੜਾ ਰੱਖਿਆ ਕੰਨੀ ਤੇ ਕੰਨੀ ਚੜ੍ਹਾ ਕਰ ਲਿਆ, ਮਤਲਬ ਜਿੰਨਾ ਤੁਸੀਂ ਸਿਉਣਾ ਉਹਨੂੰ ਉੱਤੇ ਚੜ੍ਹਾ ਕਰ ਲਿਆ ਇਹਦਾ, ਆਹ ਦੇਖੋ ਠੀਕ ਆ। ਜਦੋਂ ਕਛਹਿਰਾ ਸਿਉਣਾ ਸਾਰੀ ਕੰਨੀ ਵਿੱਚ ਕਰ ਦਿਓ। ਜੇ ਕਿਸੇ ਮੇਰੀ ਭੈਣ ਕੋਲ ਇੰਟਰਲੋਕ ਹੋ ਗਈ, ਉਹ ਕੰਨੀ ਕੱਟ ਵੀ ਸਕਦੀ ਹੈ। ਜਿਹਦੇ ਕੋਲੇ ਘਰੇ ਇੰਟਰਲੋਕ ਹੈ ਉਹ ਕੰਨੀ ਕੱਟ ਕੇ ਕਛਹਿਰਾ ਬਣਾ ਸਕਦੀ ਆ, ਠੀਕ ਆ। ਹਲੋ ਹੁਣ ਤੁਹਾਡੀ ਮਰਜ਼ੀ ਹੈ, ਜਿੰਨੀ ਮਰਜ਼ੀ ਲੰਬਾਈ ਰਖਾ ਲਓ ਮੈਥੋਂ। ਇੱਥੋਂ ਜੇ ਆਪਾਂ 18 ਰੱਖਾਂਗੇ ਤਾਂ ਕਛਹਿਰਾ 16 ਦਾ ਤਿਆਰ ਰਹਿ ਜਾਊਗਾ, ਜੇ ਰੱਖਾਂਗੇ 19 ਤਾਂ ਜਾਣੀ ਕਿ 2 ਇੰਚ ਨੇਫੇ ਦਾ ਆਪਾਂ ਰੱਖਣਾ ਇਹਦੇ ਵਿੱਚ। 16 ਇੰਚ ਕਛਹਿਰੇ ਦੀ ਲੰਬਾਈ ਪਾਉਂਦੇ ਆ ਬਾਪੂ ਤਾਂ 18 ਰੱਖ ਦਿਆ ਕਰੋ। ਜੇ ਕੋਈ ਮੇਰੀ ਭੈਣ ਕਛਹਿਰਾ ਜਿੰਨਾ ਵੱਡਾ ਛੋਟਾ ਲੰਬਾਈ ਦੇ ਵਿੱਚ, ਇੱਧਰ ਇਹਦੀ ਲੰਬਾਈ ਹੋ ਗਈ, ਇਹ ਚੀਜ਼ ਦਾ ਧਿਆਨ ਰੱਖਣਾ, ਇੱਧਰਲੇ ਪਾਸੇ ਲੰਬਾਈ ਆ, ਇੱਧਰਲੇ ਪਾਸੇ ਆਪਾਂ ਝੋਲੀ ਰੱਖਾਂਗੇ। ਤਾਂ ਆਪਾਂ ਇਹਦੀ ਕਛਹਿਰੇ ਲੰਬਾਈ ਕਰ ਦਾਂਗੇ 16 ਕੁ ਇੰਚ। ਆਹ ਲਓ ਇਹ ਨਾਰਮਲ ਆ, ਗੋਡਿਆਂ ਤੋਂ ਉੱਪਰ ਵਾਲਾ ਕਛਹਿਰਾ ਇਹ। ਜੇ ਕਿਸੇ ਨੇ ਜੰਗੀ ਕਛਹਿਰਾ ਜਾਂ ਜਿਹਨੂੰ ਆਪਾਂ ਟਕਸਾਲੀ ਕਛਹਿਰਾ ਕਹਿੰਦੇ ਆ ਜਾਂ ਨਿਹੰਗਾਂ ਵਾਲਾ, ਉਹ ਨਾਮ ਹੀ ਵੱਖਰੇ ਵੱਖਰੇ ਆ, ਕੰਫਿਊਜ਼ ਨਾ ਹੋਇਆ ਕਰੋ, ਮੈਨੂੰ ਆਉਂਦਾ ਨਹੀਂ ਹੈ ਨਾ। ਤਾਂ ਤੁਸੀਂ ਮੇਰੇ ਤੋਂ ਪਰਸਨਲ ਫੋਨ ਕਰਕੇ ਪੁੱਛ ਸਕਦੇ ਹੋ, ਕਛਹਿਰੇ ਨੂੰ ਮੋੜਿਆ ਨਾ ਕਰੋ, ਮੈਨੂੰ ਬਣਾਉਣਾ ਨਹੀਂ ਆਉਂਦਾ। ਇਹ ਸੌਖੇ ਬਹੁਤ ਹੈਗੇ। 16 ਤੇ 2 18। ਹੁਣ ਆਪਾਂ ਇੱਥੇ ਟੱਕ ਲਾਵਾਂਗੇ ਜਦੋਂ ਕੱਟਾਂਗੇ, ਠੀਕ ਆ। ਹੁਣ ਆ ਜਾਓ ਆਪਾਂ ਝੋਲੀ ਕਿਵੇਂ ਰੱਖਣੀ ਹੈ। ਝੋਲੀ ਕਛਹਿਰੇ ਦੀ 14 ਕੁ ਇੰਚ ਹੁੰਦੀ ਹੈ। ਜੇ ਬਾਪੂ ਜ਼ਿਆਦਾ ਭਾਰਾ ਤਾਂ ਵਧਾ ਸਕਦੇ ਹੋ, ਨਹੀਂ ਤਾਂ ਨਹੀਂ ਕਰਨੀ ਹੈ ਨਾ। ਜਾਂ ਤੁਹਾਡੇ ਕੋਲ ਕਛਹਿਰੇ ਦਾ ਨਾਪ ਆਉਂਦਾ, ਉਹਦੀ ਝੋਲੀ ਮਿਣ ਲਿਆ ਕਰੋ। ਕਛਹਿਰੇ ਦਾ ਨਾਪ ਕਿਵੇਂ ਲੈਣਾ, ਤੁਸੀਂ ਵੀਡੀਓ ਦੇਖਣੀ ਚਾਹੁੰਦੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਵੀ ਭੇਜੋ, ਮੈਂ ਤੁਹਾਨੂੰ ਕਛਹਿਰੇ ਦਾ ਨਾਪ ਵੀ ਲੈਣਾ ਦੱਸੂ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਨੂੰ ਨਾਪ ਲੈਣਾ ਆਉਣਾ ਚਾਹੀਦਾ ਕਿਸੇ ਵੀ ਚੀਜ਼ ਦਾ। ਸਾਰਾ ਕੰਮ ਨਾਪ ਤੋਂ ਚੱਲਣਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਸੰਗਣ ਦੀ ਕੋਈ ਲੋੜ ਨਹੀਂ, ਤੁਹਾਡੇ ਆਪਦੇ ਭਰਾ ਦਾ ਚੈਨਲ ਆ। 14 ਤੇ 2 16, ਚਾਹੀ ਥੋੜ੍ਹਾ ਇੰਨਾ ਰੱਖਤਾ ਆ, ਨੇਫਾ ਮੁੜ ਜੂ। ਚਿੜੀਆਂ ਕਛਹਿਰੇ ਦੋਨੇ ਪਾਸੇ ਹੁੰਦੀਆਂ, ਠੀਕ ਆ। ਇਹਨੂੰ ਤੁਸੀਂ ਐਂ ਚਾਹੁੰਦੇ ਹੋ ਤਾਂ ਐਂ ਨਿਸ਼ਾਨ ਲਗਾ ਲਓ, ਨਹੀਂ ਆਪਾਂ ਮੈਂ ਫੱਟੀ ਨਾਲ ਕਦੇ ਨਿਸ਼ਾਨ ਲਾਇਆ ਨਹੀਂ, ਅੱਜ ਤੁਹਾਡੇ ਵਾਸਤੇ ਲਾ ਕੇ ਦੇਖ ਲੈਂਦੇ ਆਪਾਂ ਵੀ ਲੱਗਦਾ ਸਹੀ। ਆਹ ਪੂਰਾ ਇੱਥੋਂ ਐਂ ਲਾ ਲਿਆ ਕਰੋ, ਠੀਕ ਆ। ਆਹ ਵੀ ਘੈਂਟ ਆ ਕੰਮ। ਜੇ ਫੱਟੀ ਭੈਣਾਂ ਕੋਲੇ ਹੈ ਨਹੀਂ ਤਾਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਕੁਛ ਵੀ ਨਹੀਂ, 50 ਰੁਪਏ ਚੀਜ਼ਾਂ ਕੰਮ ਇਹ ਬਾਹਲਾ ਦੇ ਦਿੰਦੀ ਆਪਾਂ ਨੂੰ। ਹਲੋ ਐਂ ਲਾ ਲਿਆ ਕਰੋ ਵੀ ਨਾਲੇ ਬਾਹਲਾ ਰੇਬ ਨਹੀਂ ਹੁੰਦਾ, ਹਨਾ। ਹੁਣ ਜਦੋਂ ਤੁਸੀਂ ਇੱਥੇ ਮੈਂ ਇਹਨੂੰ ਕੱਟੂੰਗਾ ਇੱਥੋਂ ਤੱਕ ਚਿੜੀਆਂ ਵਾਸਤੇ, ਠੀਕ ਆ। ਇੱਥੇ ਜੇ ਤੁਸੀਂ ਟੱਕ ਦੇ ਕੇ ਇਹਦੇ ਪਲੋਈਆਂ ਪਾਉਣੀਆਂ ਭੈਣੋ ਇੱਥੋਂ, ਮੈਂ ਵੈਸੇ ਤੁਹਾਨੂੰ ਕੋਸ਼ਿਸ਼ ਕਰੂੰਗਾ ਵੀਡੀਓ ਪਾ ਦੂੰਗਾ। ਜੇ ਮੇਰੀਆਂ ਭੈਣਾਂ ਵੀਡੀਓ ਦੇਖਣੀ ਚਾਹੁੰਦੀਆਂ ਕਛਹਿਰੇ ਦੀ ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜੋ, ਬਾਈ ਸਾਨੂੰ ਵੀਡੀਓ ਵੀ ਬਣਾ ਕੇ ਦਿਖਾਓ। ਇੱਥੋਂ ਲੈ ਕੇ ਨਾ ਐਂ ਪਲੇਟ ਪਊਗੀ ਇਹਦੀ। ਹੁਣ ਕੱਟਦਾ ਮੈਂ, ਸਮਝ ਆ ਗਈ, ਨਹੀਂ ਸਮਝ ਆਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਲਿਖਿਓ ਨਹੀਂ। ਜੇ ਸਮਝ ਆ ਗਈ ਤਾਂ ਆਪਦੇ ਭਰਾ ਦਾ ਧੰਨਵਾਦ ਜ਼ਰੂਰ ਕਰਨਾ ਮੇਰੀਆਂ ਭੈਣਾਂ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਦੇਖ ਕੇ ਛੱਡਣ, ਕਿਰਪਾ ਕਰਕੇ ਨਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਇਕੱਲੀ ਕਛਹਿਰਿਆਂ ਦੀ ਗੱਲ ਨਹੀਂ ਮੁੱਕਦੀ ਭੈਣੋ, ਜਿੰਨਾ ਤੁਹਾਨੂੰ ਕੰਮ ਚਾਹੀਦਾ, ਕੁੜਤੇ ਪਜਾਮੇ ਸਿੱਖੋ, ਬੁੜੀਆਂ ਵਾਲੇ ਸੂਟ ਸਿੱਖੋ, ਲੇਡੀਜ਼ ਬੇਬੇ ਕਿਵੇਂ ਪਾਉਂਦੀਆਂ ਸੂਟ ਉਹ ਸਿੱਖੋ, ਕੁਛ ਮਰਜ਼ੀ ਸਿੱਖੋ, ਹੈ ਨਾ। ਇਕੱਲੇ ਕੋਟ ਪੈਂਟਾਂ ਤੋਂ ਬਿਨਾਂ, ਠੀਕ ਆ, ਇਕੱਲੇ ਕੋਟ ਪੈਂਟਾਂ ਤੋਂ ਬਿਨਾਂ ਲੇਡੀਜ਼ ਸੂਟਾਂ ਦੇ ਵਿੱਚ ਫਰਾਕਾਂ ਤੀਕਰ ਵੀ ਮੈਂ ਤੁਹਾਨੂੰ ਸਿਖਾ ਸਕਦਾ। ਆਪਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਮੈਨੂੰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਨਾਲੇ ਆਪਣਾ ਚੈਨਲ ਥੋੜ੍ਹੀ ਗਰੋਥ ਕਰੇ ਅਤੇ ਨਾਲੇ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋਵੇ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ ਤਾਂ ਵੀ ਕਮੈਂਟ ਕਰਿਆ ਕਰੋ, ਜੇ ਆ ਗਈ ਤਾਂ ਮੈਨੂੰ ਦੱਸ ਦਿਆ ਕਰੋ। ਹੁਣ ਮੈਂ ਕਟਾਈ ਸ਼ੁਰੂ ਕਰਦਾ, ਧਿਆਨ ਨਾਲ ਜੁੜੇ ਰਹੋ ਵੀਡੀਓ ਦੇ ਵਿੱਚ। ਆਹ ਪਾਸਾ ਲੰਬਾਈ ਆ, ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸਦਾ, ਇੱਧਰਲੇ ਪਾਸੇ ਲੰਬਾਈ ਹੁੰਦੀ ਆ, ਆਹ ਬੰਦ ਪਾਸੇ ਝੋਲੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਪੂਰਾ। ਜਿਵੇਂ ਮੈਂ ਪ੍ਰੈਸ ਮਾਰੀ, ਐਂ ਪ੍ਰੈਸ ਮਾਰ ਕੇ ਘਰੇ ਭੈਣਾਂ ਨੇ ਕੱਟਣਾ, ਬਿਨਾਂ ਪ੍ਰੈਸ ਤੋਂ ਨਾ ਕੱਟ। ਇੱਥੇ ਆਪਾਂ ਟੱਕ ਦੇਵਾਂਗੇ। ਇਹਦੀ ਪਲੋਈ ਤਾਂ ਇੱਕ ਪਊ, ਇੱਕ ਇੱਧਰਲੀ ਸਾਈਡ ਇੱਕ ਉੱਧਰਲੀ, ਠੀਕ ਆ। ਪਲੋਈ ਇੱਥੋਂ ਲੈ ਕੇ ਨਾ ਇੱਥੋਂ ਤੱਕ ਪਾ ਲਿਆ ਕਰੋ ਲੰਮੀ। ਜਦੋਂ ਤੁਸੀਂ ਨੇਫਾ ਲੇੜੋਗੇ ਐਂ ਤਾਂ ਇਹ ਰੇਬ ਹੁੰਦਾ, ਵਧਣਾ ਨਹੀਂ, ਵਧੀਆ ਤੁਹਾਡਾ ਨੇਫਾ ਐਂ ਸੈੱਟ ਹੋ ਜਾਊਗਾ। ਜੇ ਪਲੋਈ ਨਾ ਪਾਈ ਤਾਂ ਆਹ ਦੇਖੋ ਐਂ ਵੱਧ ਜਾਊਗਾ, ਹਨਾ। ਹੁਣ ਆਪਾਂ ਕਿਵੇਂ ਕੱਟਣੀ ਚਿੜੀ, ਇਹ ਠੀਕ ਆ, ਮਿਣ ਕੇ ਦਿਖਾ ਦਿਆਂ ਵੀ ਕਿੰਨੀ ਕੁ ਕੱਟਣੀ ਆ। ਆਹ ਲਓ, 2 ਤੋਂ 1 ਸੂਤ ਘੱਟ ਆ, ਤੁਸੀਂ 2 ਵੀ ਕੱਟ ਲਓਗੇ ਤਾਂ ਵੀ ਠੀਕ ਆ। ਪੌਂਚੇ ਆਪਾਂ ਇਹਦੇ ਬਾਅਦ 'ਚ ਸਾਰਾ ਕਛਹਿਰਾ ਜਦੋਂ ਇੱਥੋਂ ਜੁੜ ਗਿਆ, ਫਿਰ ਮੈਂ ਤੁਹਾਨੂੰ ਦੱਸੂ ਵੀ ਕਿੰਨੇ ਟੱਕ ਲਾਉਣੇ। ਕਈ ਭੈਣਾਂ ਦਾ ਕੱਪੜਾ ਵਧ ਜਾਂਦਾ, ਕਈਆਂ ਦਾ ਘੱਟ ਜਾਂਦਾ। ਬਿਲਕੁਲ ਸਹੀ ਆਊਗਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ ਬਾਈ ਸਾਨੂੰ ਕਛਹਿਰਾ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਆ, ਤੇ ਕਛਹਿਰਾ ਬਣਾ ਕੇ ਦਿਖਾ ਦਿਓ ਇੱਕ। ਮੈਂ ਤੁਹਾਨੂੰ ਬਣਾ ਕੇ ਵੀ ਦਿਖਾ ਦੂੰਗਾ। ਤਾਂ ਪੂਰਾ ਤੁਸੀਂ ਮੈਨੂੰ ਆਪਦਾ ਭੈਣੋ ਸਹਿਯੋਗ ਦਿਆ ਕਰੋ, ਹਨਾ, ਓਪਰਾ ਨਾ ਸਮਝਿਆ ਕਰੋ। ਪੰਜਾਬੀ ਭਰਾ ਤੁਹਾਡਾ, ਜ਼ਿਮੀਂਦਾਰ ਭਰਾ ਹੈਗਾ, ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਹਾਡੇ ਵਾਂਗੂ ਮੈਂ ਵੀ ਐਂ ਡਿੱਗ ਡਿੱਗ ਕੇ ਸਵਾਰ ਹੋਇਆ ਗਾ। ਆਹ ਲਓ, ਆਪਣੇ ਕੋਲੇ ਆਹ ਕੱਪੜਾ ਬਚ ਗਿਆ, ਕਿਉਂਕਿ ਸਭ ਤੋਂ ਹੁਣ ਆਪਾਂ ਪੌਂਚੇ ਵੀ ਕੱਢਣੇ ਆ ਤੇ ਨਾਲਾ ਵੀ ਕੱਢਣਾ। ਨਾਲਾ ਕੋਸ਼ਿਸ਼ ਕਰਿਆ ਕਰੋ ਕਛਹਿਰੇ ਦਾ ਭੈਣੋ ਰੇਬ ਪਾਉਣਾ ਹੁੰਦਾ ਆਪਾਂ। ਆਹ ਲਓ, ਹੁਣ ਆਪਾਂ ਨਾ ਇੱਥੋਂ ਕੱਟਾਂਗੇ ਪੌਂਚੇ, ਇਹਨੂੰ ਐ ਮੋੜ ਲਿਆ ਕਰੋ, ਜਿੰਨਾ ਤੁਹਾਨੂੰ ਲੋੜ ਆ ਮੂਹਰੀ ਦੀ ਪੌਂਚੇ ਦੀ ਓਨਾ ਰੱਖ ਲਿਓ। ਕਿਉਂ ਕਈ ਭਰਾ ਬਜ਼ੁਰਗ ਕਛਹਿਰੇ ਆਹ ਦਾ ਪੌਂਚਾ ਖੁੱਲ੍ਹਾ ਪਾਉਂਦੇ ਆ, ਜਾਂ ਕੋਈ ਮੇਰੀ ਮਾਤਾ ਆਂਟੀ ਹੈ ਨਾ ਕਹਿ ਸਕਦੇ ਆ, ਬੇਬੇ ਕਹਿ ਸਕਦੇ ਆ, ਉਹ ਪੌਂਚੇ ਖੁੱਲ੍ਹੇ ਪਾਉਂਦੇ ਆ, ਅੰਮ੍ਰਿਤ ਛਕਿਆ ਹੋਇਆ। ਉਹ ਬੇਬੇ ਕਹਿੰਦੀ ਮੈਨੂੰ ਤਾਂ ਇੰਨਾ ਕਛਹਿਰਾ ਕਰਦੇ ਇੱਕ ਗਿੱਠ ਐਂ ਹੈ ਨਾ, ਤੁਸੀਂ ਉਹ ਗਿੱਠ ਰੱਖ ਕੇ ਮਿਣ ਲਿਆ ਕਰੋ ਫੀਤੇ ਨਾਲ, ਗਿੱਠਾਂ ਨਾਲ ਆਪਾਂ ਨੂੰ ਹਿਸਾਬ ਨਹੀਂ ਆਉਂਦਾ। ਤਾਂ ਆਪਾਂ ਜਿੰਨਾ ਮਰਜ਼ੀ ਆਪਣੇ ਕੋਲ ਕੱਪੜਾ ਹੈਗਾ ਕਛਹਿਰੇ ਦੀ ਮੂਹਰੀ ਰੱਖ ਲਿਓ। ਚਲੋ ਇੱਥੇ ਆਪਾਂ 27 ਕੁ ਇੰਚ ਪੱਟ ਰੱਖ ਦਿੰਦੇ ਹਾਂ, ਠੀਕ ਆ, 27 ਬਹੁਤ ਆ। ਤਾਂ ਬਾਕੀ ਆਪਾਂ ਕੱਪੜਾ ਕੀ ਕਰਨਾ, ਇੱਥੋਂ ਲੋੜ ਮੁਤਾਬਕ ਆਪਾਂ ਰੱਖ ਲਿਆ ਕਰੋ, ਇਹ ਫੱਟੀ ਬਣ ਜੂਗੀ। ਚਲੋ ਇਸ ਤਰ੍ਹਾਂ 3, ਫਿਰ 3, ਫਿਰ 3। ਪ੍ਰੈਸ ਆਪਾਂ ਮਾੜੀ ਮਾਰ ਲੈਂਦੇ ਹਾਂ, ਪ੍ਰੈਸ ਮਾਰ ਲਿਆ ਕਰੋ, ਇਹਦੇ ਨਾਲ ਕੰਮ 'ਚ ਸਫਾਈ ਆਉਂਦੀ ਹੈ ਨਾ। ਕਛਹਿਰੇ 'ਚ ਵੀ ਮਾਰ ਲਿਆ ਕਰੋ ਤੁਸੀਂ। ਇਹ ਠੀਕ ਆ, ਆਪਾਂ ਇੱਕ ਵਾਰੀ ਪੂਰਾ ਪੂਰਾ ਤੁਹਾਨੂੰ ਪੀਸ ਲਾ ਕੇ ਦਿਖਾ ਦਿੰਦਾ ਕਛਹਿਰੇ ਦੀ ਮੂਹਰੀ ਕਿਵੇਂ ਕੱਟਦੇ ਆ। ਆਹ ਲਓ, ਬਰੀਕੀ ਸਮਝਾਉਣਾ ਭੈਣੋ, ਕਿਤੇ ਇਹ ਨਾ ਸੋਚੋ ਬਾਈ ਵੀਡੀਓ ਲੰਮੀ ਕਰੀ ਜਾਂਦਾ ਹਨਾ, ਤੁਹਾਨੂੰ ਫਿਰ ਸਮਝ ਨਹੀਂ ਆਉਣੀ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਸੀਂ ਐਂ ਹਿਸਾਬ ਲਾਓ ਵੀ 6-7 ਸਾਲਾਂ ਦਾ ਰਸ ਤੁਹਾਨੂੰ 20 ਮਿੰਟ ਜਾਂ 15 ਮਿੰਟ ਜਾਂ 25 ਮਿੰਟ ਕਹਿ ਲਓ ਹਨਾ ਮਿਲ ਜਾਂਦਾ। ਹਰ ਇੱਕ ਚੀਜ਼ ਸਿੱਖਣ ਨੂੰ ਘਰੇ ਬੈਠਿਆਂ ਨੂੰ ਮਿਲ ਜਾਂਦੀ ਆ। ਮੌਜ ਲੱਗੀ ਪਈ ਆ ਇੱਕ ਹਿਸਾਬ ਦੀ ਹਨਾ, ਵੀ ਕਿਤੇ ਜਾਣਾ ਨਹੀਂ ਪੈਂਦਾ ਤਿਆਰ ਹੋ ਕੇ। ਆਹ ਲਓ, ਆਹ ਜਿਹੜੀ ਚੀਜ਼ ਆਪਾਂ ਬਣਾ ਲਈ ਨਾ, ਆਹ ਪੌਂਚਾ ਬਣ ਗਿਆ ਆਪਣਾ, ਐਂ ਮੁੜੂਗਾ। ਜਿਹੜੀਆਂ ਭੈਣਾਂ ਨੂੰ ਬਿਲਕੁਲ ਨਵੀਆਂ ਚੈਨਲ 'ਤੇ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਿਓ। ਇਕੱਲੇ ਆਪਾਂ ਕਛਹਿਰੇ ਨਹੀਂ ਸਿਖਾਉਂਦੇ, ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਹੀ ਦੱਸਦਾ ਹੁੰਦਾ ਵੀ ਜਿਹੜੇ ਪੁਰਾਣੇ ਜੋੜੇ ਆ ਉਹਨਾਂ ਨੂੰ ਤਾਂ ਪਤਾ, ਲੇਡੀਜ਼ ਸੂਟ, ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ, ਕਟਿੰਗ ਪਲੱਸ ਸਿਲਾਈ। ਪਰ ਥੋੜ੍ਹਾ ਜਿਹਾ ਆਪਦਾ ਸਹਿਯੋਗ ਦਿਓ, ਮੈਂ ਵੱਧ ਤੋਂ ਵੱਧ ਭੈਣਾਂ ਤੋਂ ਇਹੀ ਮੰਗਦਾ ਵੀ ਭੈਣੋ ਆਪਦਾ ਸਹਿਯੋਗ ਦਿਓ, ਤੁਹਾਡਾ ਪੰਜਾਬੀ ਭਰਾ ਹਨਾ, ਤੇ ਪੂਰੀ ਬਰੀਕੀ ਸਮਝਾਉਣਾ, ਤੁਹਾਡੀਆਂ ਕਮੈਂਟਾਂ ਦੇ ਤਿੱਕਰ ਵੀ ਮੈਂ ਜਵਾਬ ਦਿੰਦਾ, ਭਾਵੇਂ ਮੈਨੂੰ 2 ਘੰਟੇ ਲੱਗ ਜਾਣ। ਹੁਣ ਮੈਂ ਤੁਹਾਨੂੰ ਜਿਹੜੀ ਇੱਕ ਚੀਜ਼ ਹੋਰ ਦੱਸਣੀ ਆ ਸਭ ਤੋਂ ਜ਼ਰੂਰੀ, ਮੰਨ ਕੇ ਚੱਲੋ ਆਪਣੇ ਕੋਲ ਆ ਚਿੱਟੀ ਲੀਰ ਆ ਹਨਾ, ਮੈਂ ਲੰਮੀ ਚੱਕਦਾ ਇੱਥੋਂ ਇੱਕ ਵਾਰੀ, ਵੀ ਤੁਹਾਨੂੰ ਸੌਖਾ ਹੋ ਜਾਏ। ਕਛਹਿਰਾ ਬਣਿਆ ਪੁੱਛੇ ਅਗਲਾ ਹਨਾ ਵੀ ਕਿੱਥੋਂ ਬਣਵਾਇਆ। ਐਂ ਲੀਰ ਲੈ ਲਿਆ ਕਰੋ, ਕੋਈ ਵੀ ਲੈ ਸਕਦਾ ਲੀਰ, ਇਹ ਨਹੀਂ ਹੈ ਵੀ ਆਪਾਂ ਕੱਪੜਾ ਨਾਲ ਨਾਲ ਦਾ ਹੀ ਪਾਉਣਾ। ਮੇਰੀ ਵੀਡੀਓ ਤੁਹਾਡੇ ਕੰਮ ਆਉਣ ਵਾਲੀ ਆ। ਜਿਹੜੀਆਂ ਭੈਣਾਂ ਕਛਹਿਰੇ ਤਾਂ ਬਣਾਉਂਦੀਆਂ, ਪਰ ਅੱਜ ਆਹ ਪਹਿਲੀ ਵਾਰੀ ਦੇਖ ਰਹੀਆਂ ਵੀ ਆਹ ਚੀਜ਼ ਨਹੀਂ ਬਈ ਅਸੀਂ ਦੇਖੀ ਸੀਗੀ। ਆਹ ਲਓ, ਆਹ ਕਛਹਿਰੇ 'ਤੇ ਪਹੁੰਚੇ ਆ ਨਾ, ਇੱਕ ਚੱਕ ਲਿਆ ਮੈਂ, ਪੂਰੀ ਧਿਆਨ ਨਾਲ ਵੇਖਿਓ। ਆਹ ਲਓ, ਇੱਥੋਂ ਆਪਾਂ ਰੱਖਿਆ, ਆਹ ਲੀਰ ਛੋਟੀ ਰਹਿ ਗਈ ਨਾ। ਜੇ ਕਈ ਵਾਰੀ ਤੁਹਾਡੀ ਲੀਰ ਛੋਟੀ ਵੀ ਰਹਿ ਜੇ ਤਾਂ ਕੋਈ ਚਿੰਤਾ ਨਹੀਂ ਕਰਨੀ। ਇੱਕ ਲੀਰ ਮੈਂ ਇੱਥੋਂ ਹੋਰ ਚੱਕੂੰਗਾ, ਮੰਨ ਕੇ ਚੱਲੋ ਆਹ ਚੱਕ ਲਈ ਹੈ ਨਾ, ਦੂਰੀ ਹੈ, ਇਹਨੂੰ ਕੈਰੀ ਕਰਦਾ ਕਰੋ, ਨਹੀਂ ਕਰੜਾ ਵਾਲਾ ਹੋ ਜੂ। ਇਸ ਤਰ੍ਹਾਂ ਲੀਰ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡੇ ਕਛਹਿਰੇ ਦੀ ਮੂਹਰੀ ਵਧੀਆ ਬਣੇ, ਜਿਵੇਂ ਆਪਾਂ ਬੁਕਰਮ ਨਹੀਂ ਪਾਉਂਦੇ ਪਹੁੰਚਿਆਂ ਦੇ ਵਿੱਚ, ਉਹੀ ਚੀਜ਼ ਹੋ ਜਾਂਦੀ ਆ। ਪੂਰੀ ਪੂਰੀ ਟੱਕ ਤਿੱਕਰ, ਭਾਵੇਂ ਤੁਸੀਂ ਇੱਥੋਂ ਸਿਉਣ ਮਾਰ ਕੇ ਬਾਅਦ ਚ ਕੋਲੇ ਆ ਕੇ ਕੱਟ ਦਿਆ ਕਰੋ। ਆਹ ਲਓ, ਇੱਥੋਂ ਆਪਾਂ ਕੀ ਕਰਨਾ ਨਾ, ਇਹਨੂੰ ਐਂ ਪੂਰੀ ਲੀਰ ਥੋੜ੍ਹੀ ਜਿਹੀ ਚੌੜੀ ਵੀ ਲੈ ਸਕਦੇ ਆ, ਇੰਨੀ ਵੀ ਲੈ ਲਓ, ਕੋਈ ਚੱਕਰ ਨਹੀਂ। ਇੱਥੋਂ ਮੋੜ ਕੇ ਪੂਰਾ ਧਿਆਨ ਦੇ ਨਾਲ ਮੈਂ ਤੁਹਾਨੂੰ ਪੂਰਾ ਨਾ ਵਧੀਆ ਤਰੀਕਾ ਦੱਸੂੰਗਾ। ਜਿਹੜੀਆਂ ਭੈਣਾਂ ਕਛਹਿਰਾ ਬਣਾ ਕੇ ਮੈਨੂੰ ਇੱਕ ਵਾਰੀ ਜ਼ਰੂਰ ਫੋਨ ਵੀ ਕਰਿਓ ਅਤੇ ਕਮੈਂਟ ਵੀ ਕਰਿਓ। ਜਿਹੜੀਆਂ ਭੈਣਾਂ ਕਛਹਿਰਾ ਬਣਾਉਂਦੀਆਂ ਉਹ ਮੈਨੂੰ ਇੱਕ ਵਾਰੀ ਫੋਨ ਕਰਿਓ ਭੈਣੋ, ਮੈਨੂੰ ਫਿਰ ਨਜ਼ਾਰਾ ਜਿਹਾ ਆਉਂਦਾ ਵਧੀਆ, ਹੈ ਨਾ। ਚਲੋ ਫੋਨ ਮੈਂ ਸਾਰੀਆਂ ਭੈਣਾਂ ਦੇ ਚੱਕਦਾ ਹੀ ਹੁੰਦਾ, ਨਾ ਚੱਕਿਆ ਜਾਵੇ ਤਾਂ ਵਾਪਸ ਬੈਕ ਕਾਲ ਕਰਦਾ ਹੁੰਦਾ। ਇੱਕ ਸਿਉਣ ਕਿਨਾਰੇ 'ਤੇ ਮਾਰ ਲਿਓ, ਇੱਕ ਮਾੜਾ ਜਿਹਾ ਪੈਰ ਪੈਰ ਛੱਡ ਕੇ ਇੱਕ ਹੋਰ ਮਾਰ, ਤਿੰਨ ਸਿਉਣਾਂ ਤਾਂ ਪਹਿਲਾਂ ਇਹਤੇ ਮਾਰਨੀਆਂ ਆਪਾਂ, ਠੀਕ ਹੈ। ਜੇ ਤੁਸੀਂ ਕਹੋ ਵੀ ਤੁਹਾਡਾ ਪਾਇਆ ਕਛਹਿਰਾ, ਕਹੇ ਵੀ ਹਾਂ ਜੀ ਕਛਹਿਰਾ ਇਹ ਵਾਕਈ ਨਹੀਂ, ਸਾਡੇ ਕੋਲੇ ਨਾਪ ਵਾਸਤੇ ਆਉਂਦੇ ਆ ਕਛਹਿਰੇ ਬਣੇ ਭੈਣਾਂ ਦੇ, ਉਹ ਪਤਾ ਹੀ ਲੱਗਦਾ ਨੀਕਰ ਆ ਕਿ ਕਛਹਿਰਾ। ਕਸੂਰ ਕਿਸੇ ਦਾ ਨਹੀਂ ਹੁੰਦਾ, ਕਸੂਰ ਸਿੱਖਣ ਸਿਖਾਉਣ ਦਾ ਹੀ ਹੁੰਦਾ, ਕੋਈ ਇੰਨਾ ਮੱਥਾ ਮਾਰਦਾ ਨਹੀਂ, ਮੈਨੂੰ ਪਤਾ ਹੈ ਨਾ। ਤਾਂ ਆਹ ਲਓ, ਮੈਂ ਆਪ ਡਿੱਗ ਡਿੱਗ ਕੇ ਸਵਾਰ ਹੋਇਆ, ਤਾਂਹੀਓ ਤੁਹਾਨੂੰ ਦੱਸਦਾ ਮੇਰੀਆਂ ਭੈਣਾਂ ਨੂੰ ਤਾਂ ਨਾ ਦਿੱਕਤ ਆਵੇ। ਉਹ ਜੇ ਉਹ ਆਪਾਂ ਟਾਈਮ ਦੇਖਿਆ ਨਾ, ਸਵੇਰੇ 6 ਵਜੇ ਜਾਣਾ ਤੜਕੇ, ਅਗਲਾ ਆਪ ਨਹੀਂ ਉੱਠਿਆ ਹੁੰਦਾ। ਜਦੋਂ ਮੈਂ ਜਾ ਕੇ ਬਾਹਰ ਖਿਲਾਉਂਦਾ ਸੀਗਾ ਅਤੇ ਉੱਧਰੋਂ ਕੰਮ ਤੋਂ 9 ਵਜੇ ਤੱਕ ਆਉਣਾ ਪੈਂਦਾ ਸੀਗਾ। ਪੂਰੀ ਸਟਰਗਲ ਆ। ਜੇ ਕੋਈ ਮੇਰੀ ਭਰਾ ਜਾਂ ਭੈਣ ਮੇਰੀ ਜ਼ਿੰਦਗੀ 'ਤੇ ਨਿਗਾਹ ਮਾਰਨੀ ਚਾਹੁੰਦਾ, ਉਹ ਆਪਾਂ ਇੱਕ ਦਿਨ ਅਲੱਗ ਬੈਠ ਕੇ ਭੈਣ ਭਰਾ ਗੱਲਾਂ ਬਾਤਾਂ ਕਰਾਂਗੇ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਕਰਨ ਨੂੰ, ਹੈ ਨਾ। ਮੈਨੂੰ ਇਹ ਹੁੰਦਾ ਵੀ ਜੇ ਤੁਸੀਂ ਰਿਸਪੌਂਸ ਦਿਓਗੇ ਆਪਾਂ ਵਧੀਆ ਹੋਰ ਵੀ ਬਰੀਕੀ ਦੇ ਵਿੱਚ ਜਾਇਆ ਕਰਾਂਗੇ। ਆਹ ਲਓ, ਆਪਾਂ ਇਹਨੂੰ ਇਹਦੇ ਵਿੱਚ ਰੱਖ ਦਿੰਦੇ ਹਾਂ। ਜੇ ਕਛਹਿਰੇ ਦੀ ਤੁਸੀਂ ਬਣਾਉਣ ਦੀ ਵੀਡੀਓ ਦੇਖਣੀ ਆ, ਉਹ ਵੀ ਬਣਾ ਦੂੰ ਮੈਂ। ਆਹ ਕੱਪੜਾ ਆਪਾਂ ਐਂ ਨਹੀਂ ਰੱਖਣਾ, ਪੂਰੀ ਕਟਾਈ ਕਰ ਲਿਆ ਕਰੋ ਪਹਿਲਾਂ, ਫਿਰ ਭੈਣੋ ਮਸ਼ੀਨ ਡਾਹਿਆ ਕਰੋ, ਨਹੀਂ ਤਾਂ ਉਦੋਂ ਜਵਾਕ ਸਕੂਲੋਂ ਆ ਜਾਂਦੇ, ਫਿਰ ਕੰਮ ਵਿੱਚ ਹੀ ਰਹਿ ਜਾਂਦਾ ਨਾ। ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ ਬਣਾਉਣ ਲੱਗ ਗਈਆਂ ਕਛਹਿਰਾ ਪੂਰਾ ਕਰਕੇ ਉੱਠਿਆ ਕਰੋ, ਕੰਮ ਨੂੰ ਲਮਕਾਇਆ ਨਾ ਕਰੋ, ਹੈ ਨਾ। ਜਦੋਂ ਬੱਚੇ ਸਕੂਲ ਆ ਗਏ ਨੇ ਉਦੋਂ ਆਪਦਾ ਕੰਮ ਸ਼ੁਰੂ ਕਰਕੇ ਇੱਕ ਕਛਹਿਰਾ ਜੇ ਰੋਜ਼ ਵੀ ਬਣਾਉਂਗਾ ਅੱਜ ਕੱਲ੍ਹ ਕਛਹਿਰੇ ਦੀ ਸਿਲਾਈ ਤੁਹਾਨੂੰ ਪਤਾ ਕਿੰਨੀ ਹੋਈ ਪਈ ਹੈ ਨਾ, 100 ਰੁਪਏ ਤੋਂ ਘੱਟ ਕੋਈ ਕਛਹਿਰਾ ਬਣਾਉਂਦਾ ਨਹੀਂ ਗਾ। ਪਹਿਲੀ ਗੱਲ ਤਾਂ ਜਿਹੜੇ ਨਵੇਂ ਮੁੰਡੇ ਸਿੱਖੇ ਆ, ਉਹਨਾਂ ਨੂੰ ਕਛਹਿਰਾ ਆਉਂਦਾ ਹੀ ਨਹੀਂ ਗਾ, ਅਤੇ ਜੇ ਆਉਂਦਾ ਤਾਂ ਉਹ ਮਹੀਨਾ ਮਹੀਨਾ ਦੁਕਾਨ 'ਤੇ ਹੀ ਪਿਆ ਰਹਿੰਦਾ। ਤਾਂ ਕਰਕੇ ਘਰੇ ਹੀ ਕਛਹਿਰਾ ਬਣਾਉਣਾ ਸਿੱਖੋ, ਨਾਲੇ ਤੁਹਾਨੂੰ ਸੌਖਾ ਹੈਗਾ ਹੈ ਨਾ, ਪੈਸੇ ਵੀ ਬਚਦੇ ਆ ਅਤੇ ਨਾਲੇ ਆਪਣਾ ਟਾਈਮ ਅਤੇ ਭਰਾਵਾਂ ਨੂੰ ਸੌਖਾ, ਆਪਾਂ ਨੂੰ ਮਿੰਨਤਾਂ ਨਹੀਂ ਕੱਢਣੀਆਂ ਪੈਂਦੀਆਂ ਕਿਸੇ। ਆਹ ਮੈਂ ਰੇਬ ਲੀਰ ਕੱਟਦਾ, ਕਛਹਿਰੇ ਦਾ ਨਾਲ ਆ ਤੁਸੀਂ ਰੇਬ ਪਾਇਆ ਕਰੋ। ਜੇ ਕਿਸੇ ਮੇਰੀ ਭੈਣ ਨੂੰ ਜੋੜ ਨਹੀਂ ਲਾਉਣਾ ਆਉਂਦਾ ਤਾਂ ਐਂ ਜੋੜ ਲਾਇਆ ਕਰੋ, ਆਹ ਲੈ ਐਂ, ਠੀਕ ਹੈ। ਇੱਥੋਂ ਪੂਰਾ ਸਿਲਾਈ ਪੱਕੀ ਕਰਦਿਆ ਕਰੋ ਵੀ ਬਾਅਦ 'ਚ ਟੁੱਟੇ ਨਾ ਕਛਹਿਰਾ। ਕਛਹਿਰੇ ਦਾ ਨਾਲ ਆ ਨਾ ਜਿਹੜਾ ਮੋਟਾ ਰੱਖਿਆ ਕਰੋ। ਹਲੋ ਦੋ, ਇੱਕ ਪੀਸ ਹੋਰ ਲਾ ਲਓ, ਐਂ ਦੋ ਤਿੰਨ ਪੀਸ ਨਾ ਲਾ ਕੇ ਜਾਣੀ ਸਾਰਾ ਕੰਮ ਕੱਟ ਕੇ ਤਿਆਰ ਕਰ ਲਿਆ ਕਰੋ। ਹੁਣ ਆਪਾਂ ਨਾ ਇੱਕ ਕਛਹਿਰੇ ਦੇ ਉੱਪਰ ਜਿਹੜੀਆਂ ਮੇਰੀਆਂ ਭੈਣਾਂ ਬਿਲਕੁਲ ਨਵੀਆਂ, ਕਛਹਿਰਾ ਜਮੇ ਨਹੀਂ ਆਉਂਦਾ, ਸਿੱਖਣ ਨੂੰ ਬਹੁਤ ਜੀਅ ਕਰਦਾ ਸੀ ਨਾ, ਤਾਂ ਆਹ ਪੀਸ ਨਾ ਐਂ ਲੈ ਲਿਆ ਕਰੋ। ਜਮੇ ਹੀ ਸੌਖਾ ਕੰਮ ਆ, 1% ਵੀ ਔਖਾ ਹੁੰਦਾ ਨਾ ਮੈਂ ਤੁਹਾਨੂੰ ਆਪ ਹੀ ਕਹਿੰਦਾ ਵੀ ਤੁਹਾਡੇ ਸਮਝ ਨਹੀਂ ਆਉਣੀ। ਆਹ ਲਓ, ਮੇਰੇ ਜਿੰਨਾ ਤੋਂ ਦਿਮਾਗ ਮੇਰੇ ਹਿਸਾਬ ਨਾਲ ਕਿਸੇ ਦਾ ਮੋਟਾ ਹੋਣਾ ਨਹੀਂ। ਜਦੋਂ ਮੈਂ ਕੰਮ ਸ਼ੁਰੂ ਕੀਤਾ ਨਾ, ਮੈਨੂੰ ਇਹ ਸੀ ਵੀ ਮੈਂ ਕੰਮ ਸਿੱਖ ਨਹੀਂ ਸਕਦਾ ਹੈਗਾ, ਕਿਉਂ ਇੱਕ ਤਾਂ ਜ਼ਿਮੀਂਦਾਰਾਂ ਦਾ ਮੁੰਡਾ ਸੀਗਾ, ਕਿੱਧਰ ਖੇਤੀ ਦਾ ਕੰਮ ਕਿੱਧਰ ਕੱਪੜਿਆਂ ਦਾ, ਹੈ ਨਾ, ਰਲਦੇ ਨਹੀਂ ਗੇ। ਆਹ ਚੀਜ਼ ਆਪਾਂ ਐਂ ਬਣਾ ਲੈਣੀ ਆ। ਇਹਨੂੰ ਤੁਸੀਂ ਐਂ ਵੀ ਕਰ ਸਕਦੇ ਹੋ, ਚੌਰਸ ਵੀ ਕਰ ਸਕਦੇ ਹੋ, ਠੀਕ ਹੈ, ਤਿੱਖੀ ਵੀ ਕਰ ਸਕਦੇ ਹੋ। ਇਹ ਕਛਹਿਰੇ ਦੇ ਜਦੋਂ ਇੱਥੇ ਲੱਗ ਜੂ ਨਾ, ਇੱਥੇ ਆਪਾਂ ਪੱਕਾ ਕਰਾਂਗੇ, ਤੁਹਾਨੂੰ ਮੈਂ ਸਾਰਾ ਦੱਸੂਗਾ। ਬਸ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਬਾਈ ਸਾਨੂੰ ਵੀਡੀਓ ਬਣਾ ਕੇ ਦੱਸੋ ਕਛਹਿਰਾ ਬਣਾਉਣ ਦੀ। ਇਹ ਜਿਹੜਾ ਅੱਜ ਆਪਾਂ ਕਛਹਿਰਾ ਕੱਟਿਆ ਗਾ, ਇਹ 1.5 ਮੀਟਰ ਵਾਲਾ। ਫਿਰ ਇਸ ਤੋਂ ਬਾਅਦ ਜਿਹੜਾ ਆਉਂਦਾ ਪੈਂਟ ਦੇ ਨਾਲ ਪਾਉਣ ਨੂੰ ਕਛਹਿਰਾ ਹੈ ਨਾ, ਉਹ ਹੁੰਦਾ 1.25 ਮੀਟਰ ਵਾਲਾ। 1.25 ਮੀਟਰ ਤੋਂ ਘੱਟ ਕਛਹਿਰਾ ਨਾ ਹੀ ਕਰੋਗੇ ਤਾਂ ਵਧੀਆ, ਉਹ ਬਾਹਲਾ ਹੀ ਛੋਟਾ ਬਣ ਜੂ, ਬੈਠੇ ਉੱਠਿਆ ਵੀ ਨਹੀਂ ਜਾਣਾ, ਪਹੁੰਚੇ ਵੀ ਭੀੜੇ ਕਰਨੇ ਪੈਣੇ, ਨਿੱਕੀ ਜਿਹੀ ਕਛਹਿਰੀ ਜਿਹੀ ਬਣ ਜੂਗੀ। ਤਾਂ ਕਰਕੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਤੁਸੀਂ 1.25 ਮੀਟਰ ਵਾਲਾ ਕਛਹਿਰਾ ਸਿੱਖਣਾ ਜਾਂ 2.5 ਮੀਟਰ ਵਾਲਾ ਸਿੱਖਣਾ ਨਾ। 2.5 ਮੀਟਰ ਵਾਲਾ ਕਛਹਿਰਾ ਕੱਲ੍ਹ ਸਾਡੇ ਕੋਲ ਨਿਹੰਗ ਸਿੰਘ ਭਰਾ ਆਏ ਸੀਗੇ, ਉਹ ਕਹਿੰਦੇ ਬਈ ਸਾਨੂੰ ਜੰਗੀ ਕਛਹਿਰਾ ਬਣਾ ਦਿਓ। ਤਾਂ ਜਾਣੀ ਕਨਫਿਊਜ਼ ਨਾ ਹੋਇਆ ਕਰੋ, ਜੰਗੀ ਕਛਹਿਰਾ, ਟਕਸਾਲੀ ਕਛਹਿਰਾ, 2.5 ਮੀਟਰ ਵਾਲਾ ਕਛਹਿਰਾ, ਗੱਲ ਇੱਕੋ ਹੀ ਆ, ਉਹਦੇ ਨਾਮ ਵੱਖਰੇ ਵੱਖਰੇ ਹੋ ਜਾਂਦੇ ਆ। ਬਾਕੀ ਆਪਣੇ ਕੋਲ ਨਾ ਚੋਲੇ ਬਣਾਉਣ ਨੂੰ ਆਏ ਹੋਏ ਹੈਗੇ ਤਿੰਨ ਨਿਹੰਗ ਸਿੰਘ ਆਪਣਾ ਸੌਰੀ ਟਕਸਾਲੀ ਸਿੰਘਾਂ ਦੇ। ਜੇ ਕੋਈ ਭਰਾ ਚੋਲੇ ਕੱਟਣ ਬਾਰੇ ਸਿੱਖਣਾ ਚਾਹੁੰਦਾ, ਉਹ ਮੈਂ ਵੀਡੀਓ ਪਾ ਦੂੰਗਾ। ਮੈਂ ਚੋਲੇ ਤਾਂ ਕੱਟਣੇ ਹੀ ਆ, ਮੈਂ ਵੀਡੀਓ ਬਣਾ ਦੂੰਗਾ, ਮੈਨੂੰ ਕੀ ਹੈ ਨਾ। ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸੋ ਵੀ ਹਾਂ ਬਾਈ ਸਾਨੂੰ ਲੋੜ ਆ ਚੋਲਿਆਂ ਦੀ, ਕੱਟਣੇ ਸਿੱਖਣੇ ਅਸੀਂ, ਟਕਸਾਲੀ ਚੋਲੇ ਜਮਾਂ ਹੀ ਸੌਖੇ ਹੁੰਦੇ ਆ। ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਕੇ ਦੱਸ ਦਿਓ ਵੀ ਸਾਨੂੰ ਬਾਈ ਚੋਲੇ ਵੀ ਦੱਸਿਓ, ਠੀਕ ਆ। ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਤਾਂ ਦਿਨੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਹੋਰ ਦੇ ਨਾਲ, ਤਦ ਤੱਕ ਧੰਨਵਾਦ। ਬਾਕੀ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣੀ ਸੀ, ਜੇ ਕੋਈ ਭਰਾ ਮੇਰਾ ਜਾਂ ਭੈਣ ਫੇਸਬੁੱਕ ਚਲਾਉਂਦੀ ਆ, ਉਹ ਮੈਂ ਕੋਸ਼ਿਸ਼ ਕਰਦਾ ਰੋਜ਼ਾਨਾ ਸ਼ਾਮ ਨੂੰ 7 ਵਜੇ ਲਾਈਵ ਹੁੰਦਾ ਹੁੰਦਾ, ਉਹ 'ਚ ਵੀ ਕੋਈ ਤੁਹਾਡੇ ਕੰਮ ਦੀ ਵੀਡੀਓ ਪਾਉਣਾ ਹੁੰਦਾ ਹੈ ਨਾ। ਜੇ ਕਿਸੇ ਭਰਾ ਕੋਲੇ ਜਾਂ ਮੇਰੀ ਭੈਣ ਕੋਲੇ ਟਾਈਮ ਹੁੰਦਾ ਤਾਂ ਸ਼ਾਮ ਨੂੰ 7 ਵਜੇ ਫੇਸਬੁੱਕ 'ਤੇ ਆ ਜਾਇਆ ਕਰੋ, ਉਹਦੇ ਵਿੱਚ ਮੈਂ ਤੁਹਾਡੇ ਕੰਮ ਦੀ ਵੀਡੀਓ ਹੀ ਪਾਉਣਾ, ਹੋਰ ਕੋਈ ਵੀਡੀਓ ਨਹੀਂ ਪਾਉਂਦਾ, ਠੀਕ ਆ। ਜਿੰਨੀ ਤੁਹਾਡੇ ਕੋਈ ਮੈਨੂੰ ਬੋਲ ਆਪਣਾ ਦੱਸ ਦਿਓ ਲਿਖ ਕੇ ਵੀ ਆਹ ਚੀਜ਼ ਬਈ ਤੁਸੀਂ ਸ਼ਾਮ ਨੂੰ ਤਾਂ ਕੱਟਣੀ ਕੰਮ, ਮੈਨੂੰ ਕੁੜਤਾ ਪਜਾਮਾ ਨਹੀਂ ਆਉਂਦਾ, ਉਹਦੇ ਵੀਡੀਓ ਬਣਾ ਦਿਓ, ਮੈਂ ਚਲੋ ਉਹ ਹਿਸਾਬ ਨਾਲ ਆਪਦਾ ਸੈਟਅਪ। ਪਰ ਮੈਨੂੰ ਦਿਨੇ ਮੇਰੇ ਨੰਬਰ ਥੱਲੇ ਮੈਂ ਪਾਊਂਗਾ ਚੈਨਲ ਦੇ, ਉਹਤੇ ਕਮੈਂਟ ਕਰਕੇ ਤੇ YouTube ਵਾਲੇ ਚੈਨਲ ਤੇ ਕਮੈਂਟ ਕਰਕੇ ਦੱਸ ਦਿਓ ਵੀ ਆਹ ਚੀਜ਼ ਦੀ ਵੀਡੀਓ ਸ਼ਾਮ ਨੂੰ ਪਾ ਸਕਦੇ ਹੋ, ਤਾਂ ਮੈਂ ਤੁਹਾਡੇ ਕਮੈਂਟ ਪੜ੍ਹਦਾ ਹੁੰਦਾ ਦੁਪਹਿਰੇ ਬੈਠ ਕੇ ਜਾਂ ਸ਼ਾਮ ਨੂੰ। ਕੋਸ਼ਿਸ਼ ਕਰਿਆ ਕਰੋ YouTube ਤੇ ਵੱਧ ਤੋਂ ਵੱਧ ਭੈਣੋ ਕਮੈਂਟ ਕਰਿਆ ਕਰੋ, ਤੁਹਾਡੇ ਭਰਾ ਦਾ ਚੈਨਲ ਪਤਾ ਲੱਗੇ ਵੀ ਕੋਈ ਜ਼ਿਮੀਂਦਾਰਾਂ ਦਾ ਮੁੰਡਾ ਜ਼ੀਰੋ ਲੈਵਲ ਤੋਂ ਉੱਠ ਕੇ ਵੀ ਪਹੁੰਚ ਸਕਦਾ ਹਨਾ। ਦੂਜਿਆਂ ਭਰਾਵਾਂ ਨੂੰ ਜਿਹੜੇ ਬੱਚੇ ਬਾਹਰ ਨੂੰ ਭੱਜਦੇ ਉਹਨੂੰ ਸੌਖਾ ਹੋ ਜਾਊ, ਯਾਰ ਇੱਥੇ ਬੈਠ ਕੇ ਵੀ ਕੰਮ ਹੋ ਸਕਦਾ ਜੇ ਆਪਾਂ ਚਾਹੀਏ ਹਨਾ। ਵੀ ਜਮਾਂ ਇੱਕ ਗਰੀਬ ਘਰੋਂ ਜ਼ਿਮੀਂਦਾਰਾਂ ਦਾ ਮੁੰਡਾ ਉੱਠ ਕੇ ਕਿੱਥੋਂ ਤੱਕ ਜਾ ਸਕਦਾ, ਆਪਾਂ ਫਿਰ ਵੀ ਵਧੀਆ ਗੁੰਜਾਇਸ਼ 'ਚ ਆਪਾਂ ਬਾਹਰ ਨਾ ਜਾਈਏ, ਇੱਥੇ ਬੈਠ ਕੇ ਹੀ ਸਭ ਤੋਂ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਇਹ ਕਿਹਾ ਕਰੋ, ਪੁੱਤ ਵੀ ਪੜ੍ਹ ਲਾ, ਠੀਕ ਆ 10 12 ਪੜ੍ਹ ਲਾ, ਕੋਈ ਗੱਲ ਨਹੀਂ, ਪਰ ਕੋਈ ਕੰਮ ਸਿੱਖ ਲੈ ਹੱਥੀਂ ਕਾਰ, ਜਿਹਦੇ ਨਾਲ ਕੱਲ੍ਹ ਨੂੰ ਤੈਨੂੰ 10-20 ਹਜ਼ਾਰ ਦੀ ਝਾਕ ਨਾ ਕਰਨੀ ਪਵੇ। MA ਕੀਤੀਆਂ ਮੇਰੀਆਂ ਭੈਣਾਂ ਬਹੁਤ ਹੋਣਗੀਆਂ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸੋ, ਹਾਂ ਬਾਈ ਮੈਂ MA ਕੀਤੀ ਹੈ ਪਰ ਕੋਈ ਨੌਕਰੀ ਨਹੀਂ ਮਿਲੀ, ਤਾਂ ਕਰਕੇ ਮੈਂ ਸੱਤਵੀਂ ਚੋਂ ਹਟ ਗਿਆ ਸੀ ਵੀ ਮੈਨੂੰ ਪਤਾ ਸੀ ਅੱਗੇ ਜਾ ਕੇ ਮੇਰਾ ਵੀ ਬੁਰਾ ਹਾਲ ਹੀ ਹੋਣਾ, ਤਾਂ ਮੈਂ ਆਹ ਕੰਮ ਸਿੱਖਣਾ ਸ਼ੁਰੂ ਕਰਤਾ ਸੀ। ਜ਼ਿਮੀਂਦਾਰ ਮੁੰਡਾ ਹੋਣ ਦੇ ਬਾਵਜੂਦ ਵੀ ਕੰਮ ਦੀ ਭੈਣੋ ਕੋਈ ਸੰਗ ਨਹੀਂ ਹਨਾ, ਕੋਈ ਭੈਣ ਸਿੱਖ ਸਕਦੀ। ਬਾਕੀ ਹੁਣ ਤਾਂ ਪਲੇਟਫਾਰਮ ਵੀ ਬਹੁਤ ਵਧੀਆ। ਬਾਕੀ ਜੇ ਕੋਈ ਪਰਸਨਲ ਮੈਨੂੰ ਮਿਲਣਾ ਚਾਹੁੰਦਾ ਬਾਈ ਸਾਨੂੰ ਸਮਝ ਨਹੀਂ ਆਉਂਦੀ ਐ, ਤਾਂ ਮੈਨੂੰ ਫੋਨ ਕਰਕੇ ਆ ਜੇ, ਮੈਂ ਉਹਨੂੰ ਪਰਸਨਲ ਵੀ ਸਮਝਾ ਦਿੰਦਾ ਹੁੰਦਾ, ਪਰ ਫੋਨ ਕਰਕੇ ਆਉਣਾ। ਅੱਜ ਵਾਲੀ ਵੀਡੀਓ ਆਪਾਂ ਖਤਮ ਕਰਦੇ ਹਾਂ ਜੀ, ਧੰਨਵਾਦ।